ਮੁੱਖ ਮੰਤਰੀ ਸਾਹਿਬ, ਆ ਤੁਹਾਡੇ ਐਜੂਕੇਸ਼ਨ ਮਿਨਿਸਟਰ ਦੇ ਖਿਲਾਫ ਕੰਪਲੇਂਟ ਹੈ, ਰਿਪੋਰਟ ਤੁਹਾਡੀ ਕਮੇਟੀ ਦੀ ਹੈ, ਸਾਡੀ ਜਥੇਬੰਦੀ ਦੀ ਨਹੀਂ ਹੈ। ਪੀਪੀਐਸਸੀ ਕਹਿ ਰਿਹਾ, ਇੱਕ ਐਡਾ ਵੱਡਾ ਅਦਾਰਾ ਜਿਹੜਾ ਕਹਿ ਰਿਹਾ ਵੀ ਤੁਸੀਂ ਫਿੱਟ ਨਹੀਂ ਹੋ ਪ੍ਰਿੰਸੀਪਲ ਬਣਨ ਦੇ, ਤੇ ਪੰਜਾਬ ਸਰਕਾਰ ਨੇ ਉਹਨਾਂ ਨੂੰ ਪ੍ਰਿੰਸੀਪਲ ਲਾਇਆ ਹੋਇਆ ਔਰ ਕਰੋੜਾਂ ਰੁਪਈਆ ਹਰ ਮਹੀਨੇ ਪ੍ਰਿੰਸੀਪਲ ਦੀ ਤਨਖਾਹ ਅੱਜ ਦੀ ਡੇਟ 'ਚ 7ਵੇਂ ਪੇ ਸਕੇਲ ਦੇ ਵਿੱਚ 3 ਲੱਖ ਤੋਂ ਉੱਪਰ ਹੈ।
ਹੂੰ ਹੂੰ
ਹਰ ਮਹੀਨੇ ਇਹਨਾਂ ਪ੍ਰਿੰਸੀਪਲ ਨੂੰ 3-3 ਲੱਖ ਰੁਪਈਆ ਦਿੱਤਾ ਜਾ ਰਿਹਾ। ਤੇ ਆਹ ਰਿਪੋਰਟ ਫਿਰ ਕਾਹਦੇ ਲਈ, ਇਹ ਕਮੇਟੀ ਕਾਹਦੇ ਲਈ ਬਿਠਾਈ ਸੀਗੀ ਫਿਰ ਸਰਕਾਰ ਨੇ? ਜੇ ਕਰਨਾ ਹੀ ਕੱਖ ਨਹੀਂ ਸੀਗਾ ਤੇ ਫਿਰ ਇਹ ਕਾਹਦੇ ਲਈ ਹੈ? ਡਿਪਟੀ ਡਾਇਰੈਕਟਰ ਲੈਵਲ ਦਾ ਬੰਦਾ ਜਿਹੜਾ ਕਿ ਗਲਤ ਢੰਗ ਨਾਲ ਬਣਿਆ ਹੋਇਆ ਸੀਗਾ, ਜਿਸ ਬੰਦੇ ਦੀ ਵਿਜੀਲੈਂਸ ਜਾਂਚ ਦੇ ਆਦੇਸ਼ ਮੁੱਖ ਮੰਤਰੀ ਦੇ ਰਹੇ ਨੇ, 2-3 ਮਹੀਨੇ ਪਹਿਲਾਂ ਉਹਦੀ ਪ੍ਰਮੋਸ਼ਨ ਕਰ ਦਿੱਤੀ ਗਈ ਔਰ ਉਹਨੂੰ ਗੁਰਦਾਸਪੁਰ ਦਾ ਪ੍ਰਿੰਸੀਪਲ ਬਣਾ ਦਿੱਤਾ ਗਿਆ ਗਵਰਨਮੈਂਟ ਕਾਲਜ ਦਾ। ਜਦ ਕਿ ਜਿਹੜੇ ਸਿਵਲ ਸਰਵਿਸਿਜ਼ ਰੂਲਸ ਨੇ ਉਹਦੇ 'ਚ ਬੜਾ ਕਲੀਅਰ ਹੈ, ਜੇ ਮਹਿਕਮੇ ਦੀ ਜਾਂਚ ਵੀ ਚੱਲਦੀ ਹੋਵੇ ਨਾ ਤੇ ਤੁਹਾਨੂੰ ਇੱਕ ਕਲੀਅਰੈਂਸ ਚਿੱਟ ਲੈਣੀ ਪੈਂਦੀ ਹੈ ਮਹਿਕਮੇ 'ਚੋਂ।
ਹੂੰ
ਇੱਥੇ ਵਿਜੀਲੈਂਸ ਦੀ ਜਾਂਚ ਚੱਲ ਰਹੀ ਔਰ ਮੇਰੇ ਤੁਹਾਡੇ ਕਹਿਣ ਤੇ ਨਹੀਂ ਚੱਲ ਰਹੀ, ਮੁੱਖ ਮੰਤਰੀ ਸਾਹਿਬ ਦੇ ਕਹਿਣ ਤੇ ਚੱਲ ਰਹੀ ਹੈ। ਅਖਬਾਰ ਦੀ ਵੱਡੀ ਖਬਰ ਹੈ
ਕੀ ਲੱਗਦਾ ਮੁੱਖ ਮੰਤਰੀ ਤੋਂ ਵੱਡੀ ਪਾਵਰ ਹੈ, ਮਤਲਬ ਸਿੱਖਿਆ ਮੰਤਰੀ ਜਿਹੜੇ ਮਤਲਬ?
ਇਹ। ਦੇਖੋ ਜੀ, ਹੁਣ ਤਾਂ ਕਹਿ ਨਹੀਂ ਸਕਦੇ, ਇੱਥੋਂ ਤਾਂ ਇਹੀ ਜਾਪਦਾ। ਗਵਰਨਮੈਂਟ ਕਾਲਜ ਲੁਧਿਆਣੇ 'ਚ ਜਿਹੜੇ ਪ੍ਰਿੰਸੀਪਲ ਅਪੁਆਇੰਟ ਕੀਤੇ ਜਾਂਦੇ ਆ, ਉਹਨਾਂ ਦੇ ਬਾਰੇ ਇੱਕ ਚਿੱਠੀ ਨਿਕਲਦੀ ਹੈ, ਉਹ ਚਿੱਠੀ ਸਾਡੇ ਕੋਲ ਹੈ, ਅਸੀਂ ਮੁੱਖ ਮੰਤਰੀ ਸਾਹਿਬ ਨੂੰ ਵੀ ਭੇਜ ਚੁੱਕੇ ਹਾਂ। ਡੀਪੀਆਈ ਮਹਿਕਮਾ ਚਿੱਠੀ ਕੱਢਦਾ ਹੈ ਕਿ ਵੀ ਇਹਨਾਂ ਨੇ ਗਲਤ ਪੈਸਾ ਸਰਕਾਰ ਤੋਂ ਲਿਆ ਹੋਇਆ ਇਨਕਰੀਮੈਂਟਾਂ ਦੇ ਤੌਰ ਤੇ, ਤੇ ਇਹਨਾਂ ਦੀ ਰਿਕਵਰੀ ਪਾਈ ਜਾਵੇ।
ਹੂੰ
ਜਿਹਦੀ 8-10 ਲੱਖ ਦੀ ਰਿਕਵਰੀ ਪੈਂਡਿੰਗ ਪਈ ਹੈ, ਉਹਨੂੰ ਤੁਸੀਂ ਇੱਕ ਵੱਡਾ ਸ਼ਹਿਰ ਲੁਧਿਆਣਾ, ਉਹਦਾ ਗਵਰਨਮੈਂਟ ਕਾਲਜ ਦਾ ਪ੍ਰਿੰਸੀਪਲ ਤੈਨਾਤ ਕਰ ਦਿੱਤਾ, ਉਸੇ ਬੰਦੇ ਨੂੰ ਤੁਸੀਂ ਗਵਰਨਮੈਂਟ ਕਾਲਜ ਗੁਰਦਾਸਪੁਰ ਦੇ ਵਿੱਚ ਤੈਨਾਤ ਕਰ ਦਿੱਤਾ। ਇਹ ਕੀ ਹੈ? ਉਹ ਜਿਹੜੇ ਬੰਦੇ ਪ੍ਰਿੰਸੀਪਲਸ ਬਣੇ ਹੋਏ ਨੇ, ਇਹ ਅੱਜ ਦੇ ਨਹੀਂ, 8-8, 10-10 ਸਾਲਾਂ ਦੇ ਬਣੇ ਹੋਏ ਨੇ ਔਰ ਕਰੋੜਾਂ ਰੁਪਈਆ ਉਹਨਾਂ ਪ੍ਰਿੰਸੀਪਲਸ ਨੂੰ ਦਿੱਤਾ ਜਾ ਚੁੱਕਾ। ਹੋਰ ਵੀ ਪ੍ਰਿੰਸੀਪਲ ਨੇ, ਹੋਰ ਵੀ ਐਸੋਸੀਏਟ ਪ੍ਰੋਫੈਸਰ ਨੇ ਜਿਹੜੇ ਗਲਤ ਬਣੇ ਹੋਏ ਨੇ, ਉਹ ਸਾਰੇ ਬਾਹਰ ਆਣੇ। ਕਿ ਸੁਣਨ ਨੂੰ ਇਹ ਮਿਲਦਾ ਸੀ ਕਿ ਮੁੱਖ ਮੰਤਰੀ ਸਾਹਿਬ ਤੱਕ ਤਾਂ ਗੱਲ ਪਹੁੰਚਣ ਦੀ ਦੇਰ ਹੈ ਤੇ ਕੁਇਕ ਐਕਸ਼ਨ ਹੈ ਉੱਥੇ ਤਾਂ। ਇਹ ਚਿੱਠੀ ਪਾਈ ਨੂੰ ਵੀ ਮੈਨੂੰ ਮੇਰਾ ਖਿਆਲ ਹੈ 10 ਤੋਂ 15 ਦਿਨ ਹੋ ਚੁੱਕੇ ਆ ਔਰ ਹੁਣ ਸਾਨੂੰ ਲੱਗਦਾ ਵੀ ਦੁਬਾਰਾ ਇੱਕ ਰਿਮਾਈਂਡਰ, ਯਾਦ ਪੱਤਰ ਵੀ ਭੇਜਣਾ ਪੈਣਾ ਮੁੱਖ ਮੰਤਰੀ ਸਾਹਿਬ ਨੂੰ। ਤਾਂ ਇਹਨਾਂ ਨੇ ਇੱਕ ਵਾਅਦਾ ਕੀਤਾ ਸੀ ਕਿ ਅਸੀਂ ਸੱਤਵਾਂ ਪੇ ਸਕੇਲ ਟੀਚਰਾਂ ਨੂੰ ਕਾਲਜਾਂ 'ਚ ਦੇਵਾਂਗੇ। ਨੋਟੀਫਿਕੇਸ਼ਨ ਤਾਂ ਆ ਗਈ, ਲਾਗੂ ਹੋਊ ਕਿ ਨਹੀਂ ਹੋਊ? 2 ਸਾਲ ਹੋ ਗਏ ਲਾਗੂ ਨਹੀਂ ਹੋਇਆ।
ਤੁਹਾਡੇ ਕਹਿਣ ਦਾ ਮਤਲਬ ਵੀ ਹਾਇਰ ਐਜੂਕੇਸ਼ਨ ਦੇ ਵਿੱਚ ਸਿੱਖਿਆ ਕ੍ਰਾਂਤੀ ਹਲੇ ਆਈ ਨਹੀਂ?
ਮੈਨੂੰ ਤਾਂ ਜੀ ਬਿਲਕੁਲ ਨਹੀਂ ਲੱਗਦਾ, ਮੈਂ ਤਾਂ 1% ਵੀ ਨਹੀਂ ਕਹੂੰਗਾ।
ਕੋਈ ਨਵਾਂ ਕਾਲਜ ਖੁੱਲ੍ਹਿਆ?
ਕੋਈ ਕਾਲਜ ਨਹੀਂ ਜੀ, ਕੁਝ ਵੀ ਨਹੀਂ ਖੁੱਲਿਆ, ਪੁਰਾਣੇ ਹੀ ਚਲਾ ਲੈਣ, ਬੰਦ ਹੋਣ ਦੇ ਕਗਾਰ ਤੇ ਆਏ ਆ। ਇੱਕ ਡੀਪੀਆਈ ਮਹਿਕਮਾ ਇਹਨਾਂ ਦਾ, ਉੱਥੇ ਤਰ੍ਹਾਂ ਤਰ੍ਹਾਂ ਦੀਆਂ ਚਿੱਠੀਆਂ ਜਾ ਰਹੀਆਂ ਨੇ ਕਿ ਇੱਥੇ ਸਾਡੇ ਕੋਲੋਂ ਫਾਈਲਾਂ ਕਲੀਅਰ ਕਰਾਉਣ ਦੇ ਪੈਸੇ ਲਏ ਜਾ ਰਹੇ ਨੇ।
ਅੱਛਾ ਜੀ।
ਚਿੱਠੀਆਂ ਜਾ ਰਹੀਆਂ ਨੇ ਜੀ ਬਕਾਇਦਾ, ਉਸ ਤੋਂ ਬਾਅਦ ਵੀ ਚੁੱਪੀ ਹੈ, ਕੋਈ ਮਤਲਬ ਨਹੀਂ।
ਹੂੰ ਫਿਰ ਕੱਟੜ ਇਮਾਨਦਾਰੀ ਲੱਗ ਰਹੀ ਹੈ ਤੁਹਾਨੂੰ?
ਇਹ ਤਾਂ ਹੁਣ ਲੋਕ ਦੱਸਣਗੇ ਜੀ ਵੀ ਕੱਟੜ ਇਮਾਨਦਾਰੀ ਹੈ ਕਿ ਨਹੀਂ ਹੈ।
ਹੂੰ
ਇਹ ਜਿਹੜੇ ਕਾਲਜ ਨੇ, ਇਹਨਾਂ ਦੇ ਵਿੱਚ ਕੋਈ ਵੱਡੇ ਅਦਾਰੇ ਜਿਹੜੇ ਦਿੱਲੀ ਤੱਕ ਵੀ ਜਾਂਦੇ ਨੇ ਮੈਨੇਜਮੈਂਟਾਂ, ਉਹ ਵੀ ਵਿੱਚ ਸ਼ਾਮਲ ਨੇ।
ਹੂੰ ਹੂੰ।
ਕਿਤੇ ਕੋਈ ਦਬਾਅ ਤਾਂ ਨਹੀਂ ਹੈ ਸਰਕਾਰ ਦੇ ਉੱਪਰ? ਉਹ ਦਿੱਲੀ ਦੇ ਜਿਹੜੇ ਵੱਡੇ ਅਦਾਰੇ ਨੇ ਮੈਨੇਜਮੈਂਟਾਂ ਦੇ, ਕਿਤੇ ਉਹਨਾਂ ਦੇ ਕਾਲਜ ਵੀ ਵਿੱਚ ਆਉਂਦੇ ਪਏ ਨੇ।
Lok Awaz TV ਦੇਖ ਰਹੇ ਹੋ ਤੁਸੀਂ, ਮੈਂ ਮਨਿੰਦਰਜੀਤ ਸਿੱਧੂ। ਪੰਜਾਬ ਸਰਕਾਰ ਸਿੱਖਿਆ ਕ੍ਰਾਂਤੀ ਦਾ ਬੜਾ ਰੌਲਾ ਪਾਉਂਦੀ ਹੈ, ਬੜੇ ਪੋਸਟਰ ਲਾਏ ਗਏ, ਸਕੂਲਾਂ ਦੇ ਵਿੱਚ ਜਾ ਕੇ ਵੱਖ-ਵੱਖ ਤਰ੍ਹਾਂ ਦੇ ਨੀਂਹ ਪੱਥਰ ਰੱਖੇ ਗਏ, ਟਰੋਲ ਵੀ ਹੋਏ, ਵਿਰੋਧ ਵੀ ਹੋਇਆ। ਸਕੂਲ ਸਿੱਖਿਆ ਕ੍ਰਾਂਤੀ ਦਾ ਤਾਂ ਇਹ ਮਾਹੌਲ ਹੈ, ਪਰ ਹਾਇਰ ਐਜੂਕੇਸ਼ਨ ਕਾਲਜ ਦੇ ਵਿੱਚ ਜਿਹੜੀ ਸਿੱਖਿਆ ਕ੍ਰਾਂਤੀ ਉਹ ਕਿਸ ਤਰੀਕੇ ਦੀ ਆਈ ਹੈ, ਇਸ ਵਿਸ਼ੇ ਤੇ ਗੱਲਬਾਤ ਕਰਨ ਲਈ ਸਾਡੇ ਨਾਲ ਪ੍ਰੋਫੈਸਰ ਘਈ ਨੇ, AUCT ਇਹਨਾਂ ਦੀ ਜਥੇਬੰਦੀ ਹੈ, ਉਹਨੂੰ ਇਹ ਜਿਹੜੀਆਂ ਨੁਮਾਇੰਦਗੀ ਕਰਦੇ ਨੇ। ਕਾਫੀ ਮੁੱਦੇ ਉਠਾਏ ਨੇ ਇਹਨਾਂ ਨੇ, ਮਤਲਬ ਪੰਜਾਬ ਸਰਕਾਰ ਦੇ ਧਿਆਨ ਦੇ ਵਿੱਚ ਕਈ ਚੀਜ਼ਾਂ ਲੈ ਕੇ ਆਏ ਨੇ। ਹਾਲਾਂਕਿ ਸਰਕਾਰ ਦੇ ਧਿਆਨ 'ਚ ਸਭ ਕੁਝ ਹੁੰਦਾ, ਪਰ ਕਈ ਵਾਰ ਅਣਗੌਲਿਆ ਕੀਤਾ ਜਾਂਦਾ, ਉਹ ਹਰ ਇੱਕ ਚੀਜ਼ ਇਹ ਧਿਆਨ 'ਚ ਲੈ ਕੇ ਆਏ ਨੇ। ਉਸ ਵਿਸ਼ੇ ਤੇ ਗੱਲਬਾਤ ਕਰਾਂਗੇ, ਕਿਸ ਤਰੀਕੇ ਦੀ ਸਿੱਖਿਆ ਕ੍ਰਾਂਤੀ ਕਾਲਜਾਂ ਦੇ ਵਿੱਚ ਆਈ ਹੈ, ਉਸ ਵਿਸ਼ੇ ਤੇ ਗੱਲਬਾਤ ਕਰਾਂਗੇ। ਪਹਿਲਾਂ ਉਹਨਾਂ ਦਾ ਸਵਾਗਤ ਕਰ ਲਈਏ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਠੀਕ ਹੋ? ਮੈਂ ਸਭ ਤੋਂ ਪਹਿਲਾਂ ਤੁਹਾਡੀ ਉਸ ਕੰਪਲੇਂਟ ਤੇ ਗੱਲ ਕਰਨੀ ਚਾਹੁੰਦਾ ਜਾਂ ਤੁਹਾਡੀ ਉਸ ਚੀਜ਼ ਤੇ ਜਿਹੜੀ ਤੁਸੀਂ ਇੱਕ ਸਿੱਖਿਆ ਮੰਤਰੀ ਉਸ ਸਮੇਂ 2022 ਦੇ ਵਿੱਚ ਜਦੋਂ ਸਰਕਾਰ ਬਣੀ ਹੈ, ਉਸ ਸਮੇਂ ਦੇ ਸਿੱਖਿਆ ਮੰਤਰੀ ਮੀਤ ਹੇਰ ਨਾਲ ਤੁਹਾਡੀ ਜਿਹੜੀ ਇੱਕ ਗੱਲਬਾਤ ਹੁੰਦੀ ਹੈ, ਉਹ ਕੀ ਗੱਲਬਾਤ ਹੁੰਦੀ ਹੈ, ਕਿਹੜੀ ਚੀਜ਼ ਉਹਨਾਂ ਦੇ ਤੁਸੀਂ ਧਿਆਨ 'ਚ ਲੈ ਕੇ ਆਉਣੀ ਹੈ, ਕਿਸ ਤਰੀਕੇ ਦੇ ਨਾਲ ਕਾਲਜਾਂ ਦੇ ਵਿੱਚ ਜਿਹੜੀ ਆ ਉਹ ਘਪਲਾਬਾਜ਼ੀ ਚੱਲ ਰਹੀ ਸੀ, ਉਹ ਸਾਰੇ ਵਿਸ਼ੇ ਤੇ ਇੱਕ ਵਾਰ ਜ਼ਰੂਰ ਦੱਸੋ।
ਜੀ ਜੀ। 2022 ਦੇ ਵਿੱਚ ਜਦੋਂ ਆਪ ਦੀ ਸਰਕਾਰ ਬਣਦੀ ਹੈ ਪੰਜਾਬ ਦੇ ਵਿੱਚ, ਤਾਂ ਐਜੂਕੇਸ਼ਨ ਮਿਨਿਸਟਰ ਬਣਦੇ ਨੇ ਸਰਦਾਰ ਗੁਰਮੀਤ ਸਿੰਘ ਮੀਤ ਹੇਅਰ। ਸਰਦਾਰ ਗੁਰਮੀਤ ਸਿੰਘ ਮੀਤ ਹੇਅਰ ਨੂੰ ਅਸੀਂ ਇੱਕ ਕੰਪਲੇਂਟ ਭੇਜਦੇ ਹਾਂ, 90 ਪੇਜ ਦੀ ਫਾਈਲ ਅਸੀਂ ਦਿੰਦੇ ਹਾਂ। ਉਹਦੇ ਵਿੱਚ ਕਈ ਇਸ਼ੂਜ਼ ਉਹਨਾਂ ਨਾਲ ਡਿਸਕਸ ਕੀਤੇ ਜਾਂਦੇ ਆ ਕਿ ਪੰਜਾਬ ਦੀ ਹਾਇਰ ਐਜੂਕੇਸ਼ਨ ਦੇ ਵਿੱਚ ਆਹ ਫਲਾਂ ਫਲਾਂ ਰਿਫਾਰਮਸ ਦੀ ਲੋੜ ਹੈਗੀ ਹੈ।
ਜੀ।
ਉਸ ਤੋਂ ਬਾਅਦ ਇੱਕ ਇੰਪੋਰਟੈਂਟ ਮੁੱਦਾ ਆਉਂਦਾ ਹੈ ਕਿ ਪੰਜਾਬ ਦੇ ਕਾਲਜਾਂ ਦੇ ਵਿੱਚ ਜਿਹੜੇ ਇਨਐਲੀਜੀਬਲ ਪ੍ਰਿੰਸੀਪਲਸ ਆ ਔਰ ਐਸੋਸੀਏਟ ਪ੍ਰੋਫੈਸਰਸ ਆ, ਉਹਨਾਂ ਦੀ ਭਰਤੀ ਹੋਈ ਹੈ ਪਿਛਲੇ ਸਮਿਆਂ ਦੇ ਵਿੱਚ। ਮੀਤ ਹੇਅਰ ਉਹਨਾਂ ਨੇ ਜਾਂਚ ਦੇ ਆਦੇਸ਼ ਦਿੱਤੇ ਔਰ ਇੱਕ 5 ਮੈਂਬਰੀ ਕਮੇਟੀ ਬਣਾਈ ਗਈ। ਉਹਦੇ ਵਿੱਚ DDPI level ਦੇ ਬੰਦੇ ਬਿਠਾਏ ਗਏ, ਉਹਦੇ ਵਿੱਚ ਯੂਨੀਵਰਸਿਟੀਆਂ ਦੇ ਵਾਈਸ ਚਾਂਸਲਰਸ ਦੇ ਨੁਮਾਇੰਦੇ ਬਿਠਾਏ ਗਏ ਔਰ ਉਸ ਕਮੇਟੀ ਨੂੰ ਕਿਹਾ ਵੀ 1 ਮਹੀਨੇ ਦੇ ਅੰਦਰ ਅੰਦਰ ਆਪਣੀ ਰਿਪੋਰਟ ਜਿਹੜੀ ਸਰਕਾਰ ਨੂੰ ਦਿੱਤੀ ਜਾਵੇ।
ਜੀ।
ਬੜੇ ਮੁੱਦਤ ਬਾਅਦ ਹਾਇਰ ਐਜੂਕੇਸ਼ਨ ਦੇ ਖੇਤਰ 'ਚ ਐਡੀ ਵੱਡੀ ਜਾਂਚ ਹੋ ਰਹੀ ਸੀ। ਪੰਜਾਬ ਦੀ ਟੀਚਿੰਗ ਕਮਿਊਨਿਟੀ ਨੂੰ ਇੱਕ ਬੜੀ ਆਸ ਸੀਗੀ ਕਿ ਇਹਦੇ ਵਿੱਚੋਂ ਜ਼ਰੂਰ ਕੁਝ ਨਿਕਲੇਗਾ।
ਜੀ।
ਔਰ ਜਿਹੜਾ ਨੌਜਵਾਨ ਵਰਗ ਹੈ, ਜਿਹਨੇ ਕਿ ਵੋਟਾਂ ਪਾਈਆਂ ਸੀ ਇਸ ਸਰਕਾਰ ਨੂੰ, ਉਹਨੂੰ ਸੀ ਵੀ ਜਦੋਂ ਇਨਐਲੀਜੀਬਲ ਬੰਦੇ ਬਾਹਰ ਨਿਕਲਣਗੇ, ਜੇ ਇਹ ਰਿਪੋਰਟ ਠੀਕ ਆਂਦੀ ਹੈ ਤਾਂ ਫਿਰ ਯੋਗ ਬੰਦਿਆਂ ਨੂੰ ਮੌਕਾ ਮਿਲੇਗਾ ਕਾਲਜਾਂ ਦੇ ਵਿੱਚ ਨੌਕਰੀਆਂ ਪਾਉਣ ਦਾ।
ਜੀ, ਜੀ।
ਪਹਿਲਾਂ ਤਾਂ 2, 3, 4 ਮਹੀਨੇ ਰਿਪੋਰਟ ਸਬਮਿਟ ਨਹੀਂ ਹੁੰਦੀ। 4 ਕੁ ਮਹੀਨੇ ਬਾਅਦ ਉਹ ਕਮੇਟੀ ਆਪਣੀ ਰਿਪੋਰਟ ਸਬਮਿਟ ਕਰ ਦਿੰਦੀ ਹੈ ਸਰਕਾਰ ਨੂੰ।
ਉਸ ਤੋਂ ਬਾਅਦ ਲਗਾਤਾਰ 2-2.5 ਸਾਲ ਅਸੀਂ ਪਹਿਲਾਂ ਮੀਤ ਹੇਅਰ ਉਹਨਾਂ ਨੂੰ, ਫਿਰ ਉਸ ਤੋਂ ਬਾਅਦ ਲੰਬਾ ਸਮਾਂ ਹਰਜੋਤ ਸਿੰਘ ਬੈਂਸ ਜਿਹੜੇ ਕਿ ਸਿੱਖਿਆ ਮੰਤਰੀ ਬਣੇ, ਉਹਨਾਂ ਨੂੰ ਮਿਲੇ, ਉਹਨਾਂ ਦੇ ਮਿੰਨਤ ਤਰਲੇ ਕੀਤੇ ਕਿ ਬੈਂਸ ਸਾਹਿਬ ਹੁਣ ਰਿਪੋਰਟ ਜਿਹੜੀ ਹੈ ਉਹ ਬਾਹਰ ਲੈ ਕੇ ਆਓ ਪਬਲਿਕ ਡੋਮੇਨ ਦੇ ਵਿੱਚ, ਜਿਹੜੀ ਤਿਆਰ ਕੀਤੀ ਹੈ, ਜੋ ਵੀ ਉਹਦੇ ਵਿੱਚ ਹੈਗਾ ਉਹ ਲੋਕਾਂ ਦੇ ਸਾਹਮਣੇ ਆਵੇ।
ਜੀ, ਠੀਕ ਹੈ, ਜਿਹੜੀ ਤਿਆਰ ਕੀਤੀ ਹੈ, ਜੀ,
ਐਡੀ ਵੱਡੀ ਤੁਸੀਂ ਕਮੇਟੀ ਬਣਾ ਦਿੱਤੀ ਤੇ ਤੁਸੀਂ ਦਿਖਾਓ ਉਸ ਕਮੇਟੀ ਦੀ ਰਿਪੋਰਟ ਕੀ ਕਹਿੰਦੀ ਹੈ।
ਹੂੰ
ਪੰਜਾਬ ਦੀ ਕਿਹੜੀ ਅਖਬਾਰ ਹੈ, ਹਿੰਦੁਸਤਾਨ ਦੀ ਕਿਹੜੀ ਟੌਪ ਮੋਸਟ ਅਖਬਾਰ ਹੈ ਜਿਹਦੇ ਵਿੱਚ ਬਾਰ-ਬਾਰ ਮੰਗ ਨਹੀਂ ਆਈ ਕਿ 6 ਮਹੀਨੇ ਹੋ ਗਏ ਜੀ ਰਿਪੋਰਟ ਨਹੀਂ ਆ ਰਹੀ ਬਾਹਰ, 12 ਮਹੀਨੇ ਹੋ ਗਏ ਜੀ ਰਿਪੋਰਟ ਨਹੀਂ ਆ ਰਹੀ ਬਾਹਰ। ਔਰ ਇੰਪੋਰਟੈਂਟ ਪੰਜਾਬ ਦੇ ਜਿਹੜੇ ਚੈਨਲਸ ਨੇ ਉਹਦੇ ਤੇ ਅਸੀਂ ਬਾਰ-ਬਾਰ ਆਏ, ਪ੍ਰੈਸ ਕਾਨਫਰੰਸ ਕੀਤੀਆਂ ਕਿ ਬਈ ਇਹ ਰਿਪੋਰਟ ਬਾਹਰ ਲੈ ਕੇ ਆਓ, ਰਿਪੋਰਟ ਬਾਹਰ ਨਹੀਂ ਆਣ ਦਿੱਤੀ ਗਈ।
ਜੀ,
ਆਖਰ ਨਵੰਬਰ 2024 ਦੇ ਵਿੱਚ ਅਸੀਂ ਇੱਕ RTI ਪਾਈ ਔਰ RTI ਦੇ ਵਿੱਚ ਅਸੀਂ ਇਹ ਰਿਪੋਰਟ ਦੀ ਕਾਪੀ ਮੰਗੀ ਔਰ ਨਾਲ ਅਸੀਂ ਫਾਈਲ ਨੋਟਿੰਗ ਮੰਗੀ ਕਿ ਹੁਣ ਤੱਕ ਜੋ ਤਰਤੀਬ ਵਾਈਜ਼ ਇਸ ਕੇਸ ਦੇ ਵਿੱਚ ਹੋਇਆ ਉਹਦੀ ਸਾਨੂੰ ਫਾਈਲ ਜਿਹੜੀ ਹੈ ਉਹਦੀ ਇੱਕ ਕਾਪੀ ਦਿੱਤੀ ਜਾਵੇ। ਉਮੀਦ ਤਾਂ ਨਹੀਂ ਸੀ ਰਿਪੋਰਟ ਮਿਲਣ ਦੀ, ਲੇਕਿਨ DPI ਸਾਹਿਬ ਬਣੇ ਉਦੋਂ ਸੰਯਮ ਅਗਰਵਾਲ ਜੀ, ਸੀਨੀਅਰ IAS ਅਫਸਰ ਸੀਗੇ, ਉਹਨਾਂ ਦੇ ਟਾਈਮ ਦੇ ਵਿੱਚ ਸਾਨੂੰ ਇਹ ਰਿਪੋਰਟ ਮਿਲ ਜਾਂਦੀ ਹੈ।
ਜੀ, ਮਿਲ ਜਾਂਦੀ ਹੈ।
ਉਹ ਰਿਪੋਰਟ ਸਾਡੇ ਸਾਹਮਣੇ ਆ ਗਈ। 8 ਪੇਜ ਦੀ ਉਹ ਰਿਪੋਰਟ ਹੈ। ਉਸ ਰਿਪੋਰਟ ਦੇ ਵਿੱਚ ਕੱਲੇ-ਕੱਲੇ ਜਿਹੜੇ 8 ਪ੍ਰਿੰਸੀਪਲ ਪਹਿਲੇ ਪੜਾਅ ਦੇ ਵਿੱਚ, ਇਹਦੇ ਵਿੱਚ ਬਹੁਤ ਸਾਰੇ ਪ੍ਰਿੰਸੀਪਲਸ ਆ, ਬਹੁਤ ਸਾਰੇ ਪ੍ਰੋਫੈਸਰਾਂ ਦੀ ਹਜੇ ਜਾਂਚ ਹੋਣੀ ਹੈ।
ਹੂੰ
ਉਹਨਾਂ ਨੇ ਕਿਹਾ ਵੀ ਪਹਿਲਾਂ ਆਪਾਂ ਦੇਖ ਲਈਏ, ਠੀਕ ਹੈ। ਪਹਿਲੇ ਪੜਾਅ ਦੇ ਵਿੱਚ 8 ਪ੍ਰਿੰਸੀਪਲ ਲਿਆਂਦੇ ਗਏ ਔਰ 8 ਪ੍ਰਿੰਸੀਪਲਾਂ ਦੀ ਜਾਂਚ ਹੋਈ ਹੈ ਔਰ ਇਹਦੇ ਵਿੱਚ ਕੱਲੇ-ਕੱਲੇ ਪ੍ਰਿੰਸੀਪਲ ਦਾ ਵੇਰਵਾ ਦਿੱਤਾ ਗਿਆ।
ਠੀਕ ਹੈ,
ਉਹਦੇ ਵਿੱਚ ਲਿਖਿਆ ਗਿਆ ਕਿ ਇਹਦੇ ਕੋਲ ਕੀ ਕੀ ਪੁੱਛਿਆ ਗਿਆ ਔਰ ਇਹਦੇ ਵਿੱਚ ਫੈਕਟ ਫਾਈਂਡਿੰਗ ਕਮੇਟੀ ਨੇ ਕੀ ਲੱਭਿਆ ਔਰ ਕੱਲੇ-ਕੱਲੇ ਪ੍ਰਿੰਸੀਪਲ ਦੇ ਬਾਰੇ ਇਹ ਦੱਸਿਆ ਗਿਆ ਕਿ ਬਈ ਇਹ ਜਿਹੜਾ ਹੈ UGC guidelines 2010 ਦੇ ਮੁਤਾਬਕ ਸ਼ਰਤਾਂ ਪੂਰੀਆਂ ਨਹੀਂ ਕਰਦਾ, ਇਹ ਐਲੀਜੀਬਲ ਨਹੀਂ ਹੈ।
ਜੀ, ਜੀ।
ਇਸ ਤੋਂ ਬਾਅਦ ਜਦੋਂ ਇਹ ਰਿਪੋਰਟ ਆ ਗਈ ਤਾਂ ਅਸੀਂ ਇੱਕ ਪ੍ਰੈਸ ਕਾਨਫਰੰਸ ਕਰਕੇ ਪੰਜਾਬ ਦੀ ਜਨਤਾ ਨੂੰ ਦੱਸਿਆ ਵੀ ਆਹ ਰਿਪੋਰਟ ਆ ਗਈ ਹੈ ਤੇ ਹੁਣ ਮਾਣਯੋਗ ਜਿਹੜੇ ਸਾਡੇ ਐਜੂਕੇਸ਼ਨ ਮਿਨਿਸਟਰ ਨੇ ਹਰਜੋਤ ਸਿੰਘ ਬੈਂਸ ਜੀ, ਉਹਨਾਂ ਨੂੰ ਹੁਣ ਇਮੀਡੀਏਟਲੀ, ਕਿਉਂਕਿ ਇਹ ਤਾਂ ਸਰਕਾਰ ਦਾਅਵਾ ਕਰਦੀ ਹੈ ਕਿ ਸਾਨੂੰ ਦੱਸੋ ਸਹੀ ਕਿੱਥੇ ਕਰਪਸ਼ਨ ਹੋ ਰਹੀ ਹੈ, ਕਿੱਥੇ ਗਲਤ ਕੰਮ ਹੋ ਰਹੇ ਆ, ਅਸੀਂ ਤਾਂ ਮਿੰਟਾਂ ਦੇ ਵਿੱਚ ਫੈਸਲੇ ਲੈਣੇ ਆ।
ਹੂੰ ਹੂੰ ਜੀ।
8 ਦਸੰਬਰ 2025 ਨੂੰ ਅਸੀਂ ਪ੍ਰੈਸ ਕਾਨਫਰੰਸ ਕਰਦੇ ਹਾਂ, ਅੱਜ 6 ਮਹੀਨੇ ਹੋ ਗਏ ਆ।
ਹੂੰ ਹੂੰ
ਕਿੰਨੇ ਹੀ ਪੱਤਰ ਐਜੂਕੇਸ਼ਨ ਮਿਨਿਸਟਰ ਨੂੰ ਲਿਖੇ ਜਾ ਚੁੱਕੇ ਸੀਗੇ, ਲੇਕਿਨ ਕੋਈ ਜਵਾਬ ਨਹੀਂ, ਕੋਈ ਗੱਲ ਨਹੀਂ। ਕਿਹੜੀ ਅਖਬਾਰ ਹੈ, ਮੈਂ ਕਹਿ ਰਿਹਾ ਹਿੰਦੁਸਤਾਨ ਦੀਆਂ ਟੌਪ ਮੋਸਟ ਨਿਊਜ਼ਪੇਪਰਸ ਦੇ ਵਿੱਚ ਰੋਜ਼ ਆ ਰਿਹਾ ਕਿ ਵੀ ਇੱਕ ਰਿਪੋਰਟ ਹੈ ਉਹ ਪਬਲਿਕ ਡੋਮੇਨ 'ਚ ਆ ਚੁੱਕੀ ਹੈ, ਕਿਉਂ ਐਜੂਕੇਸ਼ਨ ਮਿਨਿਸਟਰ ਉਹਦੇ ਤੇ ਕੋਈ ਵੀ ਡਿਸੀਜਨ ਨਹੀਂ ਲੈ ਰਹੇ, ਕੀ ਕਾਰਨ ਹੈ ਉਹਦੇ ਪਿੱਛੇ?
ਹੁਣ ਸਾਨੂੰ ਲੱਗਿਆ ਕਿ ਜੇ ਮਿਨਿਸਟਰ ਨੇ ਕੱਖ ਨਹੀਂ ਕਰਨਾ, ਤਾਂ ਉਹਨਾਂ ਦਿਨਾਂ 'ਚ ਇੱਕ ਖਬਰ ਆਈ ਕਿ ਚੀਫ ਮਿਨਿਸਟਰ ਸਾਹਿਬ ਨੇ ਜਲੰਧਰ ਦੇ ਐਮਐਲਏ ਨੇ ਮਿਸਟਰ ਰਮਨ ਅਰੋੜਾ ਉਹ ਬੜੇ ਚਰਚੇ 'ਚ ਆਏ ਕਿ ਉਹ ਕਹਿੰਦੇ ਵੀ ਇਹਨਾਂ ਤੇ ਕੋਈ ਚਾਰजेस ਲੱਗੇ ਨੇ, ਸਾਨੂੰ ਖਬਰ ਪਤਾ ਲੱਗੀ ਹੈ ਤੇ ਅਸੀਂ ਵਿਜੀਲੈਂਸ ਜਾਂਚ ਕਰਵਾਉਣੀ।
ਜੀ, ਹਾਂਜੀ,
ਬੜੀ ਦੌੜ ਭੱਜ ਦਿਖਾਈ ਗਈ ਪੰਜਾਬ ਦੇ ਵਿੱਚ, ਜਿੱਦਾਂ ਕਿ ਪਹਿਲਾਂ ਵੀ ਸਰਕਾਰ ਬਣੀ ਸੀ ਤੇ ਇੱਕ ਇਹਨਾਂ ਦੇ ਆਪਣੇ ਮਿਨਿਸਟਰ ਦੇ ਖਿਲਾਫ ਹੀ ਦਿਖਾਈ ਗਈ ਸੀਗੀ, ਉਦਾਂ ਦੀ ਦੌੜ ਭੱਜ ਹੁਣ ਵੀ ਸੀਗੀ।
ਬਿਲਕੁਲ।
ਸਾਨੂੰ ਲੱਗਿਆ ਕਿ ਨਹੀਂ, ਮੁੱਖ ਮੰਤਰੀ ਸਾਹਿਬ ਕੁਛ ਇਹਦਾ ਮਤਲਬ ਕਰ ਰਹੇ ਨੇ। ਅਸੀਂ ਇੱਕ ਚਿੱਠੀ ਕੰਪਲੇਂਟ ਪਾਈ ਮੁੱਖ ਮੰਤਰੀ ਸਾਹਿਬ ਨੂੰ, ਉਹਦੇ ਤੇ ਲਿਖਿਆ ਬਕਾਇਦਾ, ਸਬਜੈਕਟ ਸਾਡੀ ਚਿੱਠੀ ਦਾ ਹੈ "Complaint against your education minister Sardar Harjot Singh Bains", ਕਿ ਜਦੋਂ ਇੱਕ ਰਿਪੋਰਟ ਸਰਕਾਰ ਦੀ ਪੰਜ ਮੈਂਬਰੀ ਬਣਾਈ ਕਮੇਟੀ ਦੀ ਸਾਹਮਣੇ ਆ ਚੁੱਕੀ ਹੈ, ਪਬਲਿਕ ਡੋਮੇਨ 'ਚ ਹੈ, ਅਖਬਾਰਾਂ ਦੇ ਵਿੱਚ ਆ ਚੁੱਕੀ ਹੈ, ਤੇ ਤੁਹਾਡਾ ਜਿਹੜਾ ਐਜੂਕੇਸ਼ਨ ਮਿਨਿਸਟਰ ਹੈ ਉਹ ਇਹਦੇ ਤੇ ਕਿਉਂ ਨਹੀਂ ਕੋਈ ਡਿਸੀਜਨ ਲੈ ਰਿਹਾ?
ਜੀ, ਹੂੰ
ਔਰ ਉਹ ਜਿਹੜੇ ਬੰਦੇ ਪ੍ਰਿੰਸੀਪਲਸ ਬਣੇ ਹੋਏ ਨੇ, ਇਹ ਅੱਜ ਦੇ ਨਹੀਂ, 8-8 10-10 ਸਾਲਾਂ ਦੇ ਬਣੇ ਹੋਏ ਨੇ ਔਰ ਕਰੋੜਾਂ ਰੁਪਈਆ ਉਹਨਾਂ ਪ੍ਰਿੰਸੀਪਲਸ ਨੂੰ ਦਿੱਤਾ ਜਾ ਚੁੱਕਾ ਹੈ।
ਠੀਕ ਹੈ।
ਔਰ ਇਹਨਾਂ ਤੋਂ ਬਾਅਦ, ਇਹਨਾਂ ਅੱਠਾਂ ਤੋਂ ਬਾਅਦ ਹਜੇ ਹੋਰ ਇੱਕ ਲੰਬੀ ਲਿਸਟ ਹੈ, ਹੋਰ ਵੀ ਪ੍ਰਿੰਸੀਪਲ ਨੇ, ਹੋਰ ਵੀ ਐਸੋਸੀਏਟ ਪ੍ਰੋਫੈਸਰ ਨੇ ਜਿਹੜੇ ਗਲਤ ਬਣੇ ਹੋਏ ਨੇ, ਉਹ ਸਾਰੇ ਬਾਹਰ ਆਣੇ ਆ। ਇਹਦਾ ਮਤਲਬ ਇਸ ਰਿਪੋਰਟ ਨੇ ਕਲੀਅਰ ਕਰ ਦਿੱਤਾ ਹੈ ਕਿ ਬਈ ਜੇ ਇਹ ਅੱਠ ਗਲਤ ਨੇ ਤਾਂ ਫਿਰ ਬਾਕੀ ਵੀ ਗਲਤ ਹੋਣਗੇ।
ਬਾਕੀ ਵੀ ਗਲਤ ਹੋਣ।
ਕੁਝ ਇਦਾਂ ਦੇ ਪ੍ਰਿੰਸੀਪਲਸ ਨੇ ਜਿਨ੍ਹਾਂ ਨੇ ਜਦੋਂ ਗਵਰਨਮੈਂਟ ਕਾਲਜਾਂ ਦੇ ਪ੍ਰਿੰਸੀਪਲਾਂ ਦੀਆਂ 2022 ਚ ਪੋਸਟਾਂ ਨਿਕਲੀਆਂ, ਉਹਨਾਂ ਨੇ ਉੱਥੇ ਅਪਲਾਈ ਕੀਤਾ। Punjab Public Service Commission, PPSC Patiala, ਜਿਹੜੀ ਕਿ ਇੱਕ ਇੰਡੀਪੈਂਡੈਂਟ ਕਨਸਟੀਟਿਊਸ਼ਨਲ ਬਾਡੀ ਹੈ, ਉਹਨੇ ਇਹ ਕਹਿਤਾ, ਜਦੋਂ ਬੰਦੇ ਨੇ ਅਪਲਾਈ ਕੀਤਾ, ਉਹਨੇ ਕਿਹਾ ਵੀ ਨਹੀਂ, you are not fit for the post of principal, ਕਿਉਂਕਿ ਤੁਸੀਂ ਐਸੋਸੀਏਟ ਪ੍ਰੋਫੈਸਰ ਹੀ ਹੈ ਨਹੀਂ, ਪੈਨਲ ਦੇ ਥਰੂ ਬਣੇ ਹੋਏ।
ਜੀ, ਓਕੇ।
ਮਤਲਬ ਪੀਪੀਐਸਸੀ ਕਹਿ ਰਿਹਾ, ਇੱਕ ਐਡਾ ਵੱਡਾ ਅਦਾਰਾ ਜਿਹੜਾ ਕਹਿ ਰਿਹਾ ਵੀ ਤੁਸੀਂ ਫਿੱਟ ਨਹੀਂ ਹੋ ਪ੍ਰਿੰਸੀਪਲ ਬਣਨ ਦੇ, ਤੇ ਪੰਜਾਬ ਸਰਕਾਰ ਨੇ ਉਹਨਾਂ ਨੂੰ ਪ੍ਰਿੰਸੀਪਲ ਲਾਇਆ ਹੋਇਆ ਔਰ ਕਰੋੜਾਂ ਰੁਪਈਆ ਹਰ ਮਹੀਨੇ ਪ੍ਰਿੰਸੀਪਲ ਦੀ ਤਨਖਾਹ ਅੱਜ ਦੀ ਡੇਟ 'ਚ 7ਵੇਂ ਪੇ ਸਕੇਲ ਦੇ ਵਿੱਚ 3 ਲੱਖ ਤੋਂ ਉੱਪਰ ਹੈ। ਹਰ ਮਹੀਨੇ ਇਹਨਾਂ ਪ੍ਰਿੰਸੀਪਲ ਨੂੰ 3-3 ਲੱਖ ਰੁਪਈਆ ਦਿੱਤਾ ਜਾ ਰਿਹਾ, ਤੇ ਆਹ ਰਿਪੋਰਟ ਫਿਰ ਕਾਹਦੇ ਲਈ, ਇਹ ਕਮੇਟੀ ਕਾਹਦੇ ਲਈ ਬਿਠਾਈ ਸੀਗੀ ਫਿਰ ਸਰਕਾਰ ਨੇ? ਜੇ ਕਰਨਾ ਹੀ ਕੱਖ ਨਹੀਂ ਸੀਗਾ ਤੇ ਫਿਰ ਇਹ ਕਾਹਦੇ ਲਈ ਹੈ? ਸੋ ਇਸ ਕਰਕੇ ਸਾਡੀ ਮੁੱਖ ਮੰਤਰੀ ਸਾਹਿਬ ਨੂੰ ਇਹ ਬੇਨਤੀ ਹੈ, ਚਿੱਠੀ ਵੀ ਚਲੀ ਗਈ ਹੈ, ਅਖਬਾਰਾਂ 'ਚ ਵੀ ਰੋਜ਼ ਆ ਰਿਹਾ, ਲੇਕਿਨ ਕਮਾਲ ਇਹ ਹੋ ਰਹੀ ਹੈ ਕਿ ਮੁੱਖ ਮੰਤਰੀ ਸਾਹਿਬ ਵੀ ਚੁੱਪ ਨੇ, ਉਹ ਵੀ ਕੋਈ ਇਹਦੇ ਤੇ ਐਕਸ਼ਨ ਨਹੀਂ ਲੈ ਰਹੇ। ਜਦਕਿ ਸੁਣਨ ਨੂੰ ਇਹ ਮਿਲਦਾ ਸੀ ਕਿ ਮੁੱਖ ਮੰਤਰੀ ਸਾਹਿਬ ਤੱਕ ਤਾਂ ਗੱਲ ਪਹੁੰਚਣ ਦੀ ਦੇਰ ਹੈ ਤੇ ਕੁਇਕ ਐਕਸ਼ਨ ਹੈ ਉੱਥੇ ਤਾਂ। ਇਹ ਚਿੱਠੀ ਪਾਈ ਨੂੰ ਵੀ ਮੈਨੂੰ ਮੇਰਾ ਖਿਆਲ ਹੈ 10 ਤੋਂ 15 ਦਿਨ ਹੋ ਚੁੱਕੇ ਆ ਔਰ ਹੁਣ ਸਾਨੂੰ ਲੱਗਦਾ ਵੀ ਦੁਬਾਰਾ ਇੱਕ ਰਿਮਾਈਂਡਰ, ਯਾਦ ਪੱਤਰ ਵੀ ਭੇਜਣਾ ਪੈਣਾ ਮੁੱਖ ਮੰਤਰੀ ਸਾਹਿਬ ਨੂੰ ਕਿ ਹੋ ਸਕਦਾ ਇਲੈਕਸ਼ਨਾਂ 'ਚ ਬਿਜ਼ੀ ਨੇ ਲੁਧਿਆਣੇ ਦੇ ਅੱਜ ਕੱਲ, ਤਾਂ ਉਹਨਾਂ ਨੂੰ ਨਹੀਂ ਪਹੁੰਚੀ ਹੋਵੇ ਚਿੱਠੀ। ਲੇਕਿਨ ਅਸੀਂ ਤੁਹਾਡੇ ਮਾਧਿਅਮ ਦੇ ਰਾਹੀਂ ਵੀ ਮੁੱਖ ਮੰਤਰੀ ਸਾਹਿਬ ਨੂੰ ਕਹਿ ਰਹੇ ਹਾਂ ਕਿ ਮੁੱਖ ਮੰਤਰੀ ਸਾਹਿਬ, ਆਹ ਤੁਹਾਡੇ ਐਜੂਕੇਸ਼ਨ ਮਿਨਿਸਟਰ ਦੇ ਖਿਲਾਫ ਕੰਪਲੇਂਟ ਹੈ, ਰਿਪੋਰਟ ਤੁਹਾਡੀ ਕਮੇਟੀ ਦੀ ਹੈ, ਸਾਡੀ ਜਥੇਬੰਦੀ ਦੀ ਨਹੀਂ ਹੈ। ਸੋ ਇਹਦੇ ਤੇ ਕੁਇਕ ਐਕਸ਼ਨ ਤੁਸੀਂ ਕਦੋਂ ਲਓਗੇ?
ਤਾਂ ਕਿ ਜਦੋਂ ਇਹ ਸਰਕਾਰ ਬਣੀ ਸੀ ਤਾਂ ਮੁੱਖ ਮੰਤਰੀ ਸਾਹਿਬ ਇਹ ਕਹਿੰਦੇ ਸੀਗੇ ਕਿ ਜਿਹੜਾ ਪੁਰਾਣੀਆਂ ਸਰਕਾਰਾਂ ਦੇ ਵੇਲੇ ਲੱਖਾਂ ਰੁਪਈਆ ਰੋੜਿਆ ਗਿਆ, ਨੱਕੇ ਖੋਲ ਦਿੱਤੇ ਗਏ ਸੀਗੇ, ਉਹ ਨੱਕੇ ਹੁਣ ਇਦਾਂ ਭਰਨੇ ਨੇ ਜਦੋਂ ਇਹਨਾਂ ਦੀਆਂ ਰਿਕਵਰੀਆਂ ਪਾਓਗੇ ਇਹਨਾਂ ਬੰਦਿਆਂ ਦੀਆਂ ਜਿਨ੍ਹਾਂ ਨੂੰ ਤੁਸੀਂ ਕਰੋੜਾਂ ਰੁਪਈਆ ਦਿੱਤਾ। ਸੋ ਇਸ ਕਰਕੇ ਹਾਇਰ ਐਜੂਕੇਸ਼ਨ ਦੇ ਵਿੱਚ ਜਿਹੜੀ ਸਿੱਖਿਆ ਕ੍ਰਾਂਤੀ ਹੈ, ਉਹ ਤੁਹਾਡੇ ਸਾਹਮਣੇ ਆ ਲਿਆਂਦੀ ਹੈ ਕਿ ਇਹ ਸਰਕਾਰ 3 ਸਾਲ ਹੋ ਗਏ ਇਸ ਗੱਲ ਨੂੰ, 3 ਸਾਲ ਅੱਜ ਕਹਿ ਰਹੇ ਹਾਂ ਅਸੀਂ, ਉਸ ਤੋਂ ਬਾਅਦ ਵੀ ਕੋਈ ਐਕਸ਼ਨ ਨਹੀਂ ਹੈ। ਪਹਿਲਾਂ ਰਿਪੋਰਟ ਨਹੀਂ ਬਾਹਰ ਆਉਣ ਦਿੱਤੀ ਗਈ, ਜੇ ਰਿਪੋਰਟ ਬਾਹਰ RTI ਦੇ ਥਰੂ ਲੈ ਆਂਦੀ ਗਈ ਹੈ ਤੇ ਕੋਈ ਐਕਸ਼ਨ ਜਿਹੜੀ ਹੈ ਉਹ ਸਰਕਾਰ ਲੈਣ ਨੂੰ ਤਿਆਰ
ਵਜ੍ਹਾ ਕੀ ਮੰਨਦੇ ਹੋ ਜਿਹੜੀ ਸਰਕਾਰ ਇਹ ਕਹਿੰਦੀ ਹੈ ਕਿ ਅਸੀਂ ਕੱਟੜ ਇਮਾਨਦਾਰ ਹਾਂ, ਸਾਨੂੰ ਤਾਂ ਇੱਕ ਵਾਰ ਗੱਲ ਦੱਸ ਦਿਓ, ਸਾਡੇ ਤਾਂ ਨੰਬਰ ਆ, ਟੋਲ ਫ੍ਰੀ ਹੈ, ਸਭ ਕੁਛ ਹੈ, ਵੀ ਜੇ ਕੁਝ ਗਲਤ ਹੋ ਰਿਹਾ ਸਾਨੂੰ ਦੱਸੋ।
ਜੀ।
ਤੁਸੀਂ ਬਾਰ-ਬਾਰ ਰੌਲਾ ਪਾ ਰਹੇ ਹੋ, ਧਿਆਨ 'ਚ ਲਿਆ ਰਹੇ ਹੋ, ਖਬਰਾਂ ਲਗਵਾ ਰਹੇ ਹੋ, ਪ੍ਰੈਸ ਕਾਨਫਰੰਸ ਕਰ ਰਹੇ ਹੋ, ਤੁਸੀਂ ਮੁੱਖ ਮੰਤਰੀ ਨੂੰ ਚਿੱਠੀਆਂ ਤੱਕ ਲਿਖ ਰਹੇ ਹੋ, ਬਾਈ ਨੇਮ ਲਿਖ ਰਹੇ ਹੋ, ਵਜ੍ਹਾ ਕੀ ਹੈ, ਕਿਉਂ ਰਹਿ ਰਿਹਾ, ਕੀ ਕਾਰਨ ਇਹਦੇ ਪਿੱਛੇ?
ਜੀ ਜੀ, ਦੇਖੋ ਜੀ, ਸਾਡੀ ਤਾਂ ਆਪ ਸਮਝ ਚੋਂ ਬਾਹਰ ਹੈ।
ਹੂੰ
ਹਾਂ, ਇੰਨਾ ਜ਼ਰੂਰ ਹੈ ਕਿ ਇਹ ਜਿਹੜੇ ਕਾਲਜ ਨੇ ਇਹਨਾਂ ਦੇ ਵਿੱਚ ਕੋਈ ਵੱਡੇ ਅਦਾਰੇ ਜਿਹੜੇ ਦਿੱਲੀ ਤੱਕ ਵੀ ਜਾਂਦੇ ਨੇ ਮੈਨੇਜਮੈਂਟ ਆ, ਉਹ ਵੀ ਵਿੱਚ ਸ਼ਾਮਲ ਨੇ।
ਹੂੰ ਹੂੰ ਹੂੰ
ਕਿਤੇ ਕੋਈ ਦਬਾਅ ਤਾਂ ਨਹੀਂ ਹੈ ਸਰਕਾਰ ਦੇ ਉੱਪਰ? ਉਹ ਦਿੱਲੀ ਦੇ ਜਿਹੜੇ ਵੱਡੇ ਅਦਾਰੇ ਨੇ ਮੈਨੇਜਮੈਂਟਾਂ ਦੇ, ਕਿਤੇ ਉਹਨਾਂ ਦੇ ਕਾਲਜ ਵੀ ਵਿੱਚ ਆਉਂਦੇ ਪਏ ਨੇ, ਇਸ ਕਰਕੇ ਕਿਤੇ ਸਰਕਾਰ ਰੁਕੀ ਹੋਈ ਹੈ।
ਹੂੰ
ਪਰ ਅਸੀਂ ਸਪਸ਼ਟ ਨਹੀਂ ਕਹਿ ਸਕਦੇ, ਸਾਨੂੰ ਲੱਗਦਾ ਹੈ ਵੀ ਕਿਤੇ ਕੋਈ ਦਬਾਅ ਤਾਂ ਨਹੀਂ ਹੈ, ਕਿਉਂਕਿ ਜਿਹੜੀ ਸਰਕਾਰ ਨੇ ਲੈਣਾ ਕੀ ਹੈ, ਸਰਕਾਰ ਦੇ ਸਾਹਮਣੇ ਆਪਣੀ ਕਮੇਟੀ ਦੀ ਰਿਪੋਰਟ ਹੈ। ਮੈਂ ਕਹਾਂ, ਤੁਸੀਂ ਕਹੋ ਵੀ ਜੀ ਇਹ ਗਲਤ ਨੇ, ਤਾਂ ਸਰਕਾਰ ਕਹਿੰਦੀ ਚਲੋ ਛੱਡੋ ਦੇਖਾਂਗੇ। ਸਰਕਾਰ ਦੀ ਆਪਣੀ ਕਮੇਟੀ ਦੀ ਰਿਪੋਰਟ ਹੈ, 5 ਮੈਂਬਰੀ ਹਾਈ ਪਾਵਰ ਕਮੇਟੀ ਹੈ, ਡਿਪਟੀ ਡਾਇਰੈਕਟਰ ਲੈਵਲ ਦੇ ਬੰਦੇ ਤੁਸੀਂ ਕਮੇਟੀ 'ਚ ਬਿਠਾਏ ਹੈ, ਵਾਈਸ ਚਾਂਸਲਰ ਦੇ ਨੁਮਾਇੰਦੇ ਤੁਸੀਂ ਬਿਠਾਏ ਹੈ, ਉਸ ਤੋਂ ਬਾਅਦ ਵੀ ਤੁਸੀਂ ਕਹਿ ਰਹੇ ਹੋ ਕਿ ਨਹੀਂ ਅਸੀਂ ਇਸ ਰਿਪੋਰਟ ਨੂੰ ਲਾਗੂ ਨਹੀਂ ਕਰਨਾ।
ਹੂੰ
ਇਹ ਤਾਂ ਕੁਝ ਗੜਬੜ ਜਾਂਚ ਦੀ।
ਮਤਲਬ ਇੱਕ ਗੱਲ ਇਹ ਹੈ, ਜਿਵੇਂ ਤੁਸੀਂ ਕਿਹਾ ਵੀ ਜੇ ਇਹ ਅਯੋਗ ਬੰਦੇ ਆ ਜਿਹੜੇ ਬਿਠਾਏ ਗਏ ਆ, ਜਿਨ੍ਹਾਂ ਦੀ ਰਿਪੋਰਟ 8 ਬੰਦਿਆਂ ਦੀ ਤਾਂ ਮਤਲਬ ਕਲੀਅਰ ਹੈ, ਸਰਕਾਰ ਨੇ ਆਪਦੀ ਕਮੇਟੀ ਤੋਂ ਜਿਹੜੀ ਆ ਪ੍ਰਵਾਨ ਕਰਵਾ ਲਈ ਹੈ, ਕਮੇਟੀ ਨੇ ਸਰਕਾਰ ਨੂੰ ਸੌਂਪ ਦਿੱਤੀ ਹੈ।
ਜੀ ਜੀ ਜੀ।
ਕੋਈ ਅਜਿਹੀਆਂ ਹੋਰ ਗੱਲਾਂ ਵੀ ਅੰਦਰ ਹੈ ਹਾਇਰ ਐਜੂਕੇਸ਼ਨ ਦੇ ਵਿੱਚ ਵੀ ਕੋਈ ਬੰਦਿਆਂ ਤੇ ਜਿਨ੍ਹਾਂ ਤੇ ਕੋਈ ਕਾਰਵਾਈਆਂ ਹੋਣ, ਯੋਗ ਬੰਦੇ ਹੋਣ, ਉਹ ਵੀ ਅੱਜ ਸੀਟਾਂ ਤੇ ਬੈਠੇ ਹੋਣ?
ਦੇਖੋ, ਇਸ ਤਰ੍ਹਾਂ ਸੀ ਕਿ ਇਹਨਾਂ ਦਾ ਜਿਹੜਾ DPI ਮਹਿਕਮਾ, ਡਾਇਰੈਕਟਰ ਪਬਲਿਕ ਇੰਸਟਰਕਸ਼ਨਸ, ਅੱਜ ਕੱਲ੍ਹ ਉਹਨੂੰ DHE director higher education ਕਹਿੰਦੇ ਨੇ।
ਜੀ। ਹੂੰ
ਅਸੀਂ ਬੜੀ ਦੇਰ ਤੋਂ ਇਸ ਸਰਕਾਰ ਨੂੰ, ਕਿਉਂਕਿ ਉਮੀਦਾਂ ਬੜੀਆਂ ਸੀ, ਅਸੀਂ ਅੱਗੇ ਨਹੀਂ ਸੀ ਕੀਤੀਆਂ, ਲੇਕਿਨ ਇਸ ਸਰਕਾਰ ਤੋਂ ਉਮੀਦਾਂ ਬੜੀਆਂ ਬੱਝੀਆਂ ਸੀਗੀਆਂ।
ਹੂੰ ਹੂੰ
ਅਸੀਂ ਇਹਨਾਂ ਨੂੰ ਬਾਰ-ਬਾਰ ਦੱਸਦੇ ਰਹੇ ਕਿ ਤੁਹਾਡੇ ਡਾਇਰੈਕਟਰ ਹਾਇਰ ਐਜੂਕੇਸ਼ਨ ਦੇ ਵਿੱਚ ਇੱਕ ਡਿਪਟੀ ਡਾਇਰੈਕਟਰ ਬੈਠਾ ਜਿਹੜਾ ਕਿ ਫਲਾਂ ਫਲਾਂ ਗਲਤ ਕੰਮ ਹੋ ਰਹੇ ਨੇ ਉਹਦੇ ਟੈਨਿਓਰ ਦੇ ਵਿੱਚ, ਬਕਾਇਦਾ ਰਿਟਨ ਗਿਆ ਸਾਡੇ ਵੱਲੋਂ।
ਹੂੰ
ਉਸ ਤੋਂ ਬਾਅਦ ਇੱਕ ਦਿਨ ਪਤਾ ਲੱਗਦਾ ਹੈ ਕਿ ਪੰਜਾਬ ਦਾ ਇੱਕ ਬਹੁਤ ਵੱਡਾ ਅਖਬਾਰ ਹੈ, ਉਹਦੇ ਫਰੰਟ ਪੇਜ ਤੇ ਖਬਰ ਲੱਗਦੀ ਹੈ ਕਿ ਪੰਜਾਬ ਦੇ ਡਾਇਰੈਕਟਰ ਹਾਇਰ ਐਜੂਕੇਸ਼ਨ ਦੇ ਮਹਿਕਮੇ ਦੇ ਇੱਕ ਡਿਪਟੀ ਡਾਇਰੈਕਟਰ ਤੇ ਮੁੱਖ ਮੰਤਰੀ ਨੇ ਵਿਜੀਲੈਂਸ ਜਾਂਚ ਦੇ ਦਿੱਤੇ ਆਦੇਸ਼।
ਠੀਕ ਹੈ
ਔਰ ਉਹਦੇ ਵਿੱਚ ਉਸ ਟਾਈਮ ਦੇ ਵਿਜੀਲੈਂਸ ਚੀਫ ਸੀਗੇ ਸ਼੍ਰੀ ਵਰਿੰਦਰ ਕੁਮਾਰ ਜੀ। ਵਰਿੰਦਰ ਕੁਮਾਰ ਜੀ ਦੀ ਸਟੇਟਮੈਂਟ ਲੱਗੀ ਹੋਈ ਹੈ ਕਿ ਹਾਂ, ਮੈਨੂੰ ਮੁੱਖ ਮੰਤਰੀ ਸਾਹਿਬ ਨੇ ਕਿਹਾ ਕਿ ਇਹਦੀ ਇਮੀਡੀਏਟਲੀ ਜਾਂਚ ਕਰਾਈ ਜਾਵੇ ਔਰ ਇਹਦੀ ਜਾਂਚ ਅਸੀਂ ਜਲਦ ਸ਼ੁਰੂ ਕਰਨ ਜਾ ਰਹੇ ਹਾਂ।
ਜੀ।
ਕਿਉਂਕਿ ਸਾਡੀ ਜਥੇਬੰਦੀ ਵੱਲੋਂ ਵੀ ਟਾਈਮ ਟੂ ਟਾਈਮ ਚਿੱਠੀਆਂ ਗਈਆਂ ਸੀ, ਮੈਨੂੰ ਵੀ ਬੁਲਾਇਆ ਗਿਆ ਵਿਜੀਲੈਂਸ ਵੱਲੋਂ ਕਿ ਜੀ ਤੁਸੀਂ ਉੱਥੇ ਆਓ, ਔਰ ਮੈਂ ਵਿਜੀਲੈਂਸ ਦੇ ਪਿੱਛੇ 2-2.5 ਮਹੀਨੇ ਪਹਿਲਾਂ ਵਿਜੀਲੈਂਸ ਦਫ਼ਤਰ ਜਾ ਕੇ ਆਇਆ, ਉੱਥੇ ਆਪਣੀ ਸਟੇਟਮੈਂਟ ਦਰਜ ਵੀ ਕਰਵਾ ਕੇ ਆਇਆ ਵੀ ਆਹ ਸਾਰਾ ਇਸ਼ੂ ਹੈਗਾ। ਕਮਾਲ ਇਹ ਹੁੰਦੀ ਹੈ ਕਿ ਜਿਸ ਬੰਦੇ ਦੀ ਡਿਪਟੀ ਡਾਇਰੈਕਟਰ ਲੈਵਲ ਦਾ ਬੰਦਾ ਜਿਹੜਾ ਕਿ ਗਲਤ ਢੰਗ ਨਾਲ ਬਣਿਆ ਹੋਇਆ ਸੀਗਾ, ਜਿਸ ਬੰਦੇ ਦੀ ਵਿਜੀਲੈਂਸ ਜਾਂਚ ਦੇ ਆਦੇਸ਼ ਮੁੱਖ ਮੰਤਰੀ ਦੇ ਰਹੇ ਨੇ, 2-3 ਮਹੀਨੇ ਪਹਿਲਾਂ ਉਹਦੀ ਪ੍ਰਮੋਸ਼ਨ ਕਰ ਦਿੱਤੀ ਗਈ ਔਰ ਉਹਨੂੰ ਗੁਰਦਾਸਪੁਰ ਦਾ ਪ੍ਰਿੰਸੀਪਲ ਬਣਾ ਦਿੱਤਾ ਗਿਆ ਗਵਰਨਮੈਂਟ ਕਾਲਜ ਦਾ।
ਜਿਹਦੇ ਤੇ ਵਿਜੀਲੈਂਸ ਦੀ ਜਾਂਚ ਚੱਲ ਰਹੀ ਹੈ ਮੁੱਖ ਮੰਤਰੀ ਦੇ ਆਦੇਸ਼ਾਂ ਤੇ, ਉਹ ਬੰਦਾ ਮਤਲਬ ਕਾਲਜ ਦਾ ਪ੍ਰਿੰਸੀਪਲ ਲਗਾ ਦਿੱਤਾ ਗਿਆ, ਗਵਰਨਮੈਂਟ ਕਾਲਜ।
ਗਵਰਨਮੈਂਟ ਕਾਲਜ ਗੁਰਦਾਸਪੁਰ ਦਾ ਪ੍ਰਿੰਸੀਪਲ ਲਗਾ ਦਿੱਤਾ ਗਿਆ ਔਰ 4 ਦਿਨ ਪਹਿਲਾਂ ਉਹਨੂੰ ਐਡੀਸ਼ਨਲ ਚਾਰਜ ਨਾਲ ਹੋਰ ਦੇ ਦਿੱਤਾ ਗਿਆ ਗਵਰਨਮੈਂਟ ਕਾਲਜ ਹੁਸ਼ਿਆਰਪੁਰ, ਪੰਜਾਬ ਦੇ ਇੱਕ ਵੱਡੇ ਕਾਲਜ ਦਾ ਪ੍ਰਿੰਸੀਪਲ ਹੋਰ ਨਾਲ ਬਣਾ ਦਿੱਤਾ ਗਿਆ।
ਮਤਲਬ ਗਿਫਟ ਇੱਕ ਹੋਰ ਦਿੱਤਾ।
ਇਹ ਕੀ ਚੱਲ ਰਿਹਾ ਹੈ ਸਰਕਾਰ ਦੇ ਵਿੱਚ? ਸਾਡੀ ਤਾਂ ਸਮਝ ਤੋਂ ਬਾਹਰ ਹੈ, ਕੀ ਕਹੀਏ ਅਸੀਂ ਜਾ ਕੇ। ਔਰ ਮੈਂ ਵਿਜੀਲੈਂਸ ਆਫਿਸ ਦੇ ਵਿੱਚ ਇਹ ਗੱਲ ਰੱਖੀ, ਮੈਂ ਕਿਹਾ ਜੀ ਮੈਂ ਇੱਥੇ ਸਟੇਟਮੈਂਟ ਦਰਜ ਕਰਾਉਣ ਆਇਆ ਤੇ ਦੂਜੇ ਪਾਸੇ ਸਾਨੂੰ ਪਤਾ ਲੱਗਦਾ ਵੀ ਉਹ ਬੰਦੇ ਦਾ ਪ੍ਰਮੋਸ਼ਨ ਹੋ ਰਹੀ ਹੈ, ਜਦ ਕਿ ਜਿਹੜੇ ਸਿਵਲ ਸਰਵਿਸਿਜ਼ ਰੂਲਸ ਨੇ ਉਹਦੇ 'ਚ ਬੜਾ ਕਲੀਅਰ ਹੈ, ਜੇ ਮਹਿਕਮੇ ਦੀ ਜਾਂਚ ਵੀ ਚੱਲਦੀ ਹੋਵੇ ਨਾ ਤੇ ਤੁਹਾਨੂੰ ਇੱਕ ਕਲੀਅਰੈਂਸ ਚਿੱਟ ਲੈਣੀ ਪੈਂਦੀ ਹੈ ਮਹਿਕਮੇ 'ਚੋਂ। ਇੱਥੇ ਵਿਜੀਲੈਂਸ ਦੀ ਜਾਂਚ ਚੱਲ ਰਹੀ ਔਰ ਮੇਰੇ ਤੁਹਾਡੇ ਕਹਿਣ ਤੇ ਨਹੀਂ ਚੱਲ ਰਹੀ, ਮੁੱਖ ਮੰਤਰੀ ਸਾਹਿਬ ਦੇ ਕਹਿਣ ਤੇ ਚੱਲ ਰਹੀ ਹੈ। ਅਖਬਾਰ ਦੀ ਵੱਡੀ ਖਬਰ ਹੈ
ਕੀ ਲੱਗਦਾ ਮੁੱਖ ਮੰਤਰੀ ਤੋਂ ਵੱਡੀ ਪਾਵਰ ਹੈ, ਮਤਲਬ ਸਿੱਖਿਆ ਮੰਤਰੀ ਜਿਹੜੇ ਮਤਲਬ?
ਇਹ। ਦੇਖੋ ਜੀ, ਹੁਣ ਤਾਂ ਕਹਿ ਨਹੀਂ ਸਕਦੇ, ਇੱਥੋਂ ਤਾਂ ਇਹੀ ਜਾਪਦਾ ਵੀ ਕੁਝ ਤਾਂ ਹੈਗਾ। ਜੇ ਮੁੱਖ ਮੰਤਰੀ ਇਹ ਕਹਿ ਰਹੇ ਨੇ ਉਸੇ ਬੰਦੇ ਦੇ ਬਾਰੇ, ਔਰ ਪਿੱਛੇ ਜੀ ਸੰਜੀਵ ਅਰੋੜਾ ਜੀ ਇੱਥੋਂ ਇਲੈਕਸ਼ਨ ਲੜ ਰਹੇ ਲੁਧਿਆਣੇ ਤੋਂ, ਵੈਸਟ ਕੰਸਟੀਚੁਐਂਸੀ ਤੋਂ। ਪਿੱਛੇ ਜੀ ਅਖਬਾਰਾਂ 'ਚ ਬੜਾ ਆਇਆ ਕਿ ਲੁਧਿਆਣਾ ਗਵਰਨਮੈਂਟ ਕਾਲਜ ਪੰਜਾਬ ਦਾ ਇੱਕ ਵੱਡਾ ਕਾਲਜ ਹੈ, ਗਵਰਨਮੈਂਟ ਕਾਲਜ ਫॉर ਬॉयਜ਼, ਉੱਥੇ ਪ੍ਰਿੰਸੀਪਲ ਨਹੀਂ ਸੀਗਾ ਬੜੀ ਦੇਰ ਤੋਂ। ਮੰਗ ਰੱਖੀ ਗਈ ਉਹਨਾਂ ਨੂੰ, ਅਰੋੜਾ ਸਾਹਿਬ ਨੂੰ, ਕਿ ਜੀ ਵੀ ਇੱਥੇ ਪ੍ਰਿੰਸੀਪਲ ਲਿਆਂਦੇ ਜਾਣ। ਪ੍ਰਿੰਸੀਪਲ ਆ ਗਏ। ਹੁਣ ਕਮਾਲ ਇਹ ਹੁੰਦੀ ਹੈ, ਗਵਰਨਮੈਂਟ ਕਾਲਜ ਲੁਧਿਆਣੇ 'ਚ ਜਿਹੜੇ ਪ੍ਰਿੰਸੀਪਲ ਅਪਾਇੰਟ ਕੀਤੇ ਜਾਂਦੇ ਆ ਉਹਨਾਂ ਦੇ ਬਾਰੇ ਇੱਕ ਚਿੱਠੀ ਨਿਕਲਦੀ ਹੈ, ਉਹ ਚਿੱਠੀ ਸਾਡੇ ਕੋਲ ਹੈ, ਅਸੀਂ ਮੁੱਖ ਮੰਤਰੀ ਸਾਹਿਬ ਨੂੰ ਵੀ ਭੇਜ ਚੁੱਕੇ ਹਾਂ। ਡੀਪੀਆਈ ਮਹਿਕਮਾ ਚਿੱਠੀ ਕੱਢਦਾ ਹੈ ਕਿ ਵੀ ਇਹਨਾਂ ਨੇ ਗਲਤ ਪੈਸਾ ਸਰਕਾਰ ਤੋਂ ਲਿਆ ਹੋਇਆ ਇਨਕਰੀਮੈਂਟਾਂ ਦੇ ਤੌਰ ਤੇ, ਤੇ ਇਹਨਾਂ ਦੀ ਰਿਕਵਰੀ ਪਾਈ ਜਾਵੇ। ਜਿਸ ਬੰਦੇ ਦੀ 8-10 ਲੱਖ ਦੀ ਰਿਕਵਰੀ ਸਰਕਾਰ ਵੱਲ ਪੈਂਡਿੰਗ ਹੈ, ਮੈਂ ਅੱਜ ਵੀ ਠੋਕ ਕੇ ਕਹਿ ਰਿਹਾ, ਚਿੱਠੀ ਹੈ ਸਾਡੇ ਕੋਲ। ਮੈਂ ਕੁਝ ਦਿਨ ਪਹਿਲਾਂ ਡੀਪੀਆਈ ਮਹਿਕਮੇ ਤੋਂ ਕਨਫਰਮ ਕੀਤਾ ਕਿ ਕੀ ਇਹ ਰਿਕਵਰੀ ਵਾਪਸ ਹੋ ਗਈ ਹੈ, ਉਹ ਕਹਿੰਦੇ ਜੀ ਹਜੇ ਤੱਕ ਨਹੀਂ ਹੋਈ ਹੈ। ਜਿਹਦੀ 8-10 ਲੱਖ ਦੀ ਰਿਕਵਰੀ ਪੈਂਡਿੰਗ ਪਈ ਹੈ, ਉਹਨੂੰ ਤੁਸੀਂ ਇੱਕ ਵੱਡਾ ਸ਼ਹਿਰ ਲੁਧਿਆਣਾ, ਉਹਦਾ ਗਵਰਨਮੈਂਟ ਕਾਲਜ ਦਾ ਪ੍ਰਿੰਸੀਪਲ ਤੈਨਾਤ ਕਰ ਦਿੱਤਾ। ਉਸੇ ਬੰਦੇ ਨੂੰ ਤੁਸੀਂ ਗਵਰਨਮੈਂਟ ਕਾਲਜ ਗੁਰਦਾਸਪੁਰ ਦੇ ਵਿੱਚ ਤੈਨਾਤ ਕਰ ਦਿੱਤਾ। ਇਹ ਕੀ ਹੈ? ਕੀ ਅਸੀਂ ਇੱਥੋਂ ਲੱਭੀਏ ਕਿ ਹਾਇਰ ਐਜੂਕੇਸ਼ਨ 'ਚ ਕਿਹੜੀ ਕ੍ਰਾਂਤੀ ਚੱਲ ਰਹੀ ਹੈ? ਆਹ ਕ੍ਰਾਂਤੀ ਹੈ ਹਾਇਰ ਐਜੂਕੇਸ਼ਨ 'ਚ।
ਮਤਲਬ ਭ੍ਰਿਸ਼ਟਾਚਾਰੀਆਂ ਨੂੰ ਮਤਲਬ ਅਹੁਦੇ ਦਿੱਤੇ ਜਾ ਰਹੇ ਨੇ, ਪ੍ਰਿੰਸੀਪਲ ਲਗਾਇਆ ਜਾ ਰਿਹਾ ਜਿਨ੍ਹਾਂ ਤੇ।
ਜਾਂ ਤਾਂ ਸਰਕਾਰ ਨੂੰ ਪਤਾ ਹੀ ਨਹੀਂ ਹੈ, ਜਾਂ ਤਾਂ ਸਰਕਾਰ ਨੂੰ ਨਹੀਂ ਪਤਾ।
ਹਾਂ, ਇਹ ਹੋ ਸਕਦਾ ਪੋਸੀਬਲ ਹੈ ਕਿ ਸਰਕਾਰ ਦਾ ਮਹਿਕਮਾ ਚਿੱਠੀ ਕੱਢ ਰਿਹਾ ਹੋਵੇ ਬੰਦੇ ਖਿਲਾਫ ਤੇ ਸਰਕਾਰ ਨੂੰ ਹੀ ਪਤਾ ਨਾ ਹੋਵੇ।
ਇਹ ਤੁਹਾਡੀ ਗੱਲ ਠੀਕ ਹੈ ਕਿ ਸਰਕਾਰ ਨੂੰ ਕਿਉਂ ਨਾ ਪਤਾ ਹੋਵੇ, ਕਿ ਐਜੂਕੇਸ਼ਨ ਮਿਨਿਸਟਰ ਦੀ ਨੌਲੇਜ ਹੈ ਨਹੀਂ। ਔਰ ਦੂਸਰੀ ਗੱਲ, ਅਸੀਂ ਬਾਰ-ਬਾਰ ਨੌਲੇਜ 'ਚ ਲਿਆ ਰਹੇ ਹਾਂ, ਸਾਡੇ ਕੋਲ WhatsApp messages ਨੇ, ਠੀਕ ਹੈ, ਅਸੀਂ ਉਹਨਾਂ ਨੂੰ, ਮਿਨਿਸਟਰ ਸਾਹਿਬ ਨੂੰ ਬਾਰ-ਬਾਰ WhatsApp ਕੀਤੇ ਨੇ ਉਹ ਸਾਰੇ ਮੈਸੇजेस।
ਹੂੰ
ਅੱਛਾ, ਕੀ ਜਿਹੜੇ ਲੀਡਿੰਗ ਨਿਊਜ਼ਪੇਪਰ ਨੇ ਪੰਜਾਬ ਦੇ, ਉਹਨਾਂ 'ਚ ਖਬਰਾਂ ਆ ਰਹੀਆਂ ਨੇ, ਸਰਕਾਰ ਤੱਕ ਤਾਂ ਸਵੇਰ ਨੂੰ ਪਹੁੰਚ ਜਾਂਦੀ ਟੇਬਲ ਤੇ ਖਬਰ ਵੀ ਹਾਂਜੀ ਵੀ ਆਹ ਚੱਲ ਰਿਹਾ ਇਸ ਮਹਿਕਮੇ ਦੇ ਵਿੱਚ, ਤੇ ਇਹ ਖਬਰਾਂ ਨਹੀਂ ਪਹੁੰਚ ਰਹੀਆਂ ਸਰਕਾਰ ਤੱਕ, ਜਾਂ ਸਿੱਖਿਆ ਮੰਤਰੀ ਸਾਹਿਬ ਨੇ ਬਿਲਕੁਲ ਅੱਖਾਂ ਬੰਦ ਕੀਤੀਆਂ ਹੋਈਆਂ ਵੀ ਜੋ ਹੁੰਦਾ ਜੋ ਬੋਲਦੇ ਬੋਲੀ ਜਾਣ, ਮੈਂ ਪਰਵਾਹ ਨਹੀਂ ਕਰਨੀ, ਜਾਂ ਤਾਂ ਇਸ ਤਰ੍ਹਾਂ ਦਾ ਮਾਹੌਲ ਬਣਿਆ ਹੋਇਆ ਪੰਜਾਬ ਦੇ ਵਿੱਚ।
ਹੂੰ ਹੂੰ।
ਸੋ ਸਾਨੂੰ ਹੁਣ ਸਮਝ ਨਹੀਂ ਆ ਰਹੀ ਵੀ ਕੀ ਕੀਤਾ ਜਾਵੇ ਇਹਦੇ 'ਚ। ਅਸੀਂ ਤਾਂ ਹੁਣ ਜੋ ਮੈਕਸਿਮਮ ਆਪਣੀ ਵਾਹ ਲਾ ਸਕਦੇ ਸੀਗੇ, ਉਹ ਮੁੱਖ ਮੰਤਰੀ ਸਾਹਿਬ ਨੂੰ ਚਿੱਠੀ ਪਾ ਦਿੱਤੀ ਹੈ। ਉਮੀਦ ਹੈ ਕਿ ਮੁੱਖ ਮੰਤਰੀ ਸਾਹਿਬ ਹੁਣ ਇੱਕ ਵੱਡਾ ਐਕਸ਼ਨ ਜਿਹੜਾ ਉਹ ਹਾਇਰ ਐਜੂਕੇਸ਼ਨ ਦੇ ਖੇਤਰ 'ਚ ਲੈਣਗੇ ਔਰ ਹੋ ਸਕਦਾ ਤੁਹਾਡੇ ਚੈਨਲ ਦੇ ਰਾਹੀਂ ਉਹਨਾਂ ਤੱਕ ਇਹ ਸ਼ਾਮ ਤੱਕ ਖਬਰ ਪਹੁੰਚ ਜਾਵੇ।
ਅੱਛਾ, ਇੱਕ ਗੱਲ ਮੈਂ ਇੱਥੇ ਹੋਰ ਜਾਣਨੀ ਚਾਹੁੰਦਾ ਹਾਂ। ਇੱਕ ਮੁੱਖ ਮੰਤਰੀ ਪਿਛਲੇ ਦਿਨੀ ਸਰਕਾਰ ਨੇ, ਜੋ ਸਰਕਾਰ ਬਣੀ ਕੁਝ ਸਮੇਂ ਬਾਅਦ ਇਹ ਕਹਿ ਦਿੱਤਾ ਸੀ ਕਿ ਸੱਤਵਾਂ ਪੇ ਕਮਿਸ਼ਨ ਜਿਹੜਾ ਉਹ ਲਾਗੂ ਕਰ ਦਿੱਤਾ ਗਿਆ, ਬੈਨੀਫਿਟ ਹੋਇਆ ਤੁਹਾਨੂੰ ਉਹਦਾ?
ਜੀ। ਹਾਂ, ਇਸ ਤਰ੍ਹਾਂ ਹੈ ਜੀ, 28/9/2022 ਨੂੰ ਪੰਜਾਬ ਸਰਕਾਰ ਨੇ ਜਦੋਂ ਇਹ ਬਣੀ ਤਾਂ ਇਹਨਾਂ ਨੇ ਇੱਕ ਵਾਅਦਾ ਕੀਤਾ ਸੀ ਕਿ ਅਸੀਂ ਸੱਤਵਾਂ ਪੇ ਸਕੇਲ ਟੀਚਰਾਂ ਨੂੰ ਕਾਲਜਾਂ 'ਚ ਦੇਵਾਂਗੇ।
ਠੀਕ ਹੈ। ਹੂੰ
ਉਹ ਲਾਗੂ ਵੀ ਹੋ ਗਿਆ, ਉਹਦੀ ਨੋਟੀਫਿਕੇਸ਼ਨ 28/9/2022 ਨੂੰ ਆ ਗਈ। ਬੜਾ ਸਵਾਗਤ ਕੀਤਾ ਟੀਚਿੰਗ ਕਮਿਊਨਿਟੀ ਨੇ, ਸਾਰੀ ਜਥੇਬੰਦੀਆਂ ਨੇ ਪੰਜਾਬ ਦੀਆਂ ਨੇ ਸਵਾਗਤ ਕੀਤਾ ਕਿ ਸਰਕਾਰ ਨੇ ਆਂਦੇ ਬਹੁਤ ਵੱਡਾ ਕੰਮ ਕੀਤਾ। ਗੱਲ ਇਹ ਹੈ, ਹੁਣ ਉਹਦੀ ਇੰਪਲੀਮੈਂਟੇਸ਼ਨ ਦੀ ਵਾਰੀ ਸੀ।
ਹੂੰ
ਨੋਟੀਫਿਕੇਸ਼ਨ ਤਾਂ ਆ ਗਈ, ਲਾਗੂ ਹੋਊ ਕਿ ਨਹੀਂ ਹੋਊ?
ਹੂੰ
ਉਹ 2 ਸਾਲ ਹੋ ਗਏ ਲਾਗੂ ਨਹੀਂ ਹੋਇਆ। 28/9/2022 ਤੋਂ ਲੈ ਕੇ 23, 24, ਆ 25 ਦੇ ਵਿੱਚ ਵੀ 2.5 ਸਾਲ ਹੋ ਗਏ ਜੀ।
2.5 ਸਾਲ ਹੀ ਹੋ ਗਏ।
25 ਦੇ ਵਿੱਚ ਵੀ ਕੁਝ ਕਾਲਜਾਂ ਨੂੰ ਛੱਡ ਕੇ ਹਜੇ ਤੱਕ ਮੈਜੋਰਿਟੀ ਕਾਲਜਸ ਦੇ ਵਿੱਚ, ਮੈਂ ਕਹਿ ਰਿਹਾ 136 ਏਡਡ ਕਾਲਜ ਨੇ ਪੰਜਾਬ ਦੇ ਵਿੱਚ, ਤੁਸੀਂ ਸਰਵੇ ਕਰਵਾ ਲਓ ਕਿ ਜੇ 100 ਤੋਂ ਵੱਧ ਕਾਲਜਾਂ ਦੇ ਵਿੱਚ ਵੀ ਇਹ ਮਿਲ ਗਿਆ ਹੋਵੇ ਤਾਂ ਮੈਂ ਮੰਨ ਜਾਊਂਗਾ। 100 ਤੋਂ ਵੱਧ ਇਦਾਂ ਦੇ ਕਾਲਜ ਨੇ ਜਿੱਥੇ ਕਿ ਹਜੇ ਸੱਤਵਾਂ ਪੇ ਸਕੇਲ ਨਹੀਂ ਮਿਲਿਆ 136 ਦੇ ਵਿੱਚੋਂ। ਤੇ ਇਹ ਸਰਕਾਰ ਦੀ ਕਾਰਗੁਜ਼ਾਰੀ ਹੈ। ਮਤਲਬ ਇੱਕ ਡੀਪੀਆਈ ਮਹਿਕਮਾ ਇਹਨਾਂ ਦਾ, ਉੱਥੇ ਤਰ੍ਹਾਂ ਤਰ੍ਹਾਂ ਦੀਆਂ ਚਿੱਠੀਆਂ ਜਾ ਰਹੀਆਂ ਨੇ ਕਿ ਇੱਥੇ ਸਾਡੇ ਕੋਲੋਂ ਫਾਈਲਾਂ ਕਲੀਅਰ ਕਰਾਉਣ ਦੇ ਪੈਸੇ ਲਏ ਜਾ ਰਹੇ ਨੇ।
ਅੱਛਾ ਜੀ।
ਚਿੱਠੀਆਂ ਜਾ ਰਹੀਆਂ ਨੇ ਜੀ ਬਕਾਇਦਾ, ਉਸ ਤੋਂ ਬਾਅਦ ਵੀ ਚੁੱਪੀ ਹੈ, ਕੋਈ ਮਤਲਬ ਨਹੀਂ।
ਹੂੰ। ਫਿਰ ਕੱਟੜ ਇਮਾਨਦਾਰੀ ਲੱਗ ਰਹੀ ਹੈ ਤੁਹਾਨੂੰ?
ਇਹ ਤਾਂ ਹੁਣ ਲੋਕ ਦੱਸਣਗੇ ਜੀ ਵੀ ਕੱਟੜ ਇਮਾਨਦਾਰੀ ਹੈ ਕਿ ਨਹੀਂ ਹੈ।
ਹੂੰ ਹੂੰ
ਜਦੋਂ ਲੋਕਾਂ ਨੂੰ ਉਹੀ ਸਭ ਕੁਝ ਫੇਸ ਕਰਨਾ ਪੈ ਰਿਹਾ, ਅੱਗੇ ਵੀ ਫਾਈਲ ਕਲੀਅਰ ਕਰਾਉਣ ਦੇ ਪੈਸੇ, ਹੁਣ ਵੀ ਫਾਈਲ ਕਲੀਅਰ ਕਰਾਉਣ ਦੇ ਪੈਸੇ।
ਹੂੰ ਹੂੰ
ਲੋਕ ਕਹਿੰਦੇ ਆ ਜੀ ਦੱਸੋ ਕੀ ਜਾਈਏ। ਠੀਕ ਹੈ, ਨਾਮ ਨਾਲ ਚਿੱਠੀਆਂ ਨਹੀਂ ਜਾਂਦੀਆਂ, ਲੇਕਿਨ ਅਨੋਨਿਮਸ ਚਿੱਠੀਆਂ ਜਾ ਰਹੀਆਂ ਨੇ ਸਰਕਾਰ ਨੂੰ ਵੀ ਜੇ ਦੱਸੋ ਸਾਡੀਆਂ ਫਾਈਲਾਂ ਨਹੀਂ ਕਲੀਅਰ ਹੁੰਦੀਆਂ ਪਈਆਂ, ਕੀ ਕਰੀਏ ਅਸੀਂ। ਔਰ ਹਰ ਕਾਲਜ ਦੇ ਵਿੱਚ ਜੇ ਤੁਸੀਂ ਮਤਲਬ ਸਾਹਮਣੇ ਟੀਚਰਸ ਨੂੰ ਨਾ ਲਿਆ ਕੇ ਅੰਦਰ ਖਾਤੇ 'ਚ ਉਹਨਾਂ ਨੂੰ ਪੁੱਛੋਗੇ ਵੀ ਭਾਈ ਕਿੰਨਾ ਕਿੰਨਾ ਪੈਸਾ ਦਿੱਤਾ, ਦੱਸ ਦੇਣਗੇ ਤੁਹਾਨੂੰ ਟੀਚਰਸ ਵੀ ਕਿੰਨਾ ਕਿੰਨਾ ਪੈਸਾ ਅਸੀਂ ਦਿੱਤਾ ਫਾਈਲਾਂ ਕਲੀਅਰ ਕਰਾਉਣ ਲਈ ਤਾਂ ਕਿ ਸਾਡਾ ਸੱਤਵਾਂ ਪੇ ਸਕੇਲ ਲੱਗ ਜਾਵੇ।
ਹੂੰ
ਦੂਸਰਾ, ਬਹੁਤ ਸਾਰੇ ਕਾਲਜਾਂ ਦੇ ਵਿੱਚ ਜਿਹੜੇ ਟੀਚਰਸ ਨੇ ਉਹ ਮੈਨੇਜਮੈਂਟ ਕੋਟੇ 'ਚ ਬੈਠੇ ਨੇ।
ਮਤਲਬ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਜਿਨ੍ਹਾਂ ਨੂੰ ਪੈਸਾ ਸਰਕਾਰ ਨੇ ਨਹੀਂ ਦੇਣਾ, ਮੈਨੇਜਮੈਂਟਾਂ ਨੇ ਦੇਣਾ। ਸਰਕਾਰ ਇਹ ਕਹਿ ਕੇ ਕਿਵੇਂ ਨਿਕਲ ਸਕਦੀ ਹੈ ਕਿ ਦੇਖੋ ਜੀ, ਇਹਨਾਂ ਨਾਲ ਤਾਂ ਸਾਡਾ ਕੋਈ ਲੈਣਾ ਦੇਣਾ ਹੀ ਨਹੀਂ ਹੈ, ਇਹ ਤਾਂ ਅਨਏਡਡ ਪੋਸਟਾਂ ਤੇ ਨੇ, ਇਹ ਤਾਂ ਮੈਨੇਜਮੈਂਟ ਪੋਸਟਾਂ ਤੇ ਨੇ।
ਹੂੰ
ਮੈਂ ਇੱਕ ਗੱਲ ਕਈ ਵਾਰੀ ਕਲੀਅਰ ਕੀਤੀ ਸਰਕਾਰ ਨੂੰ ਜਦੋਂ ਸਾਡੀਆਂ ਮੀਟਿੰਗਾਂ ਹੁੰਦੀਆਂ ਕਿ ਤੁਸੀਂ ਜੀ ਜਦੋਂ NOC ਦਿੱਤੇ ਸੀ ਕਾਲਜਾਂ ਨੂੰ, ਨੋ ਆਬਜੈਕਸ਼ਨ ਸਰਟੀਫਿਕੇਟ ਦਿੱਤੇ ਆ, ਉਹਦੇ ਵਿੱਚ ਕੀ ਲਿਖਿਆ? ਉਹਦੇ ਵਿੱਚ ਇਹ ਲਿਖਿਆ ਕਿ ਤੁਹਾਡੇ ਜਿੰਨਾ ਵੀ ਸਟਾਫ ਹੋਏਗਾ, ਚਾਹੇ ਉਹ ਏਡਡ ਹੈ ਚਾਹੇ ਉਹ ਅਨਏਡਡ ਹੈ, ਉਹ ਸਾਰਿਆਂ ਦੀ ਜ਼ਿੰਮੇਵਾਰੀ ਸਰਕਾਰ ਦੀ ਹੋਏਗੀ।
ਹੂੰ
ਔਰ ਉਹਨਾਂ ਨੂੰ ਪੈਸੇ ਦਿਵਾਣੇ ਇਹ ਕਿਹਨੇ ਕਹਿਣਾ ਮੈਨੇਜਮੈਂਟਾਂ ਨੂੰ? ਕਿਉਂਕਿ ਅਮੀਰ ਲੋਕ ਨੇ ਮੈਨੇਜਮੈਂਟਾਂ ਵਾਲੇ। ਇਹ ਕਿਹਨੇ ਕਹਿਣਾ ਮੈਨੇਜਮੈਂਟਾਂ ਨੂੰ, ਹਾਂਜੀ ਉਹਨਾਂ ਨੂੰ ਪੈਸੇ ਦਿਓ? ਪਿੱਛੇ ਜੀ ਪੰਜਾਬ ਦੀਆਂ ਤਿੰਨ ਮੈਨੇਜਮੈਂਟਾਂ ਵੱਡੀਆਂ, ਇੱਕ ਮੋਦੀ ਕਾਲਜ ਪਟਿਆਲਾ, ਇੱਕ ਇੱਥੇ GGN college Ludhiana, ਇੱਕ ਇੱਥੇ ਆਰੀਆ ਕਾਲਜ ਲੁਧਿਆਣਾ, ਉਹਨਾਂ ਨੇ ਆਪਣੇ ਅਨਏਡਡ ਸਟਾਫ ਨੂੰ ਦਿੱਤੇ। ਅਸੀਂ ਧੰਨਵਾਦ ਕੀਤਾ ਸਾਡੀ ਜਥੇਬੰਦੀ ਨੂੰ ਕਿ ਠੀਕ ਹੈ ਜੀ, ਬਹੁਤ ਚੰਗਾ ਲੱਗਿਆ ਤੁਸੀਂ ਇਹ ਆਪਣੇ ਸਟਾਫ ਨੂੰ ਦਿੱਤਾ, ਬਟ 133 ਕਾਲਜ ਬਾਕੀ ਵੀ ਬਚੇ ਨੇ ਪੰਜਾਬ 'ਚ, ਉੱਥੇ ਕੌਣ-ਕੌਣ ਲੜੂਗਾ?
ਹੂੰ ਹੂੰ
ਹੁਣ ਹਰ ਬੰਦਾ ਮੈਨੇਜਮੈਂਟਾਂ ਨਾਲ ਲੜਦਾ ਰਹੇ, ਇਹ ਜ਼ਿੰਮੇਵਾਰੀ ਤਾਂ ਸਰਕਾਰ ਦੀ ਬਣਦੀ ਹੈ। ਕਿਉਂ ਨਹੀਂ ਇੱਕ DPI ਮਹਿਕਮਾ ਚਿੱਠੀ ਕੱਢਦਾ ਔਰ ਇਹਨਾਂ ਮੈਨੇਜਮੈਂਟਾਂ ਨੂੰ ਪੁੱਛਦਾ ਵੀ ਦੱਸੋ ਜੀ ਤੁਸੀਂ ਕਿੰਨੇ ਕਾਲਜਾਂ 'ਚ ਲਾਗੂ ਕਰ ਦਿੱਤਾ ਔਰ ਸਾਨੂੰ ਦੱਸੋ ਵੀ ਤਨਖਾਹਾਂ ਜਮ੍ਹਾਂ ਹੋ ਗਈਆਂ ਕਿ ਨਹੀਂ ਹੋ ਗਈਆਂ ਇਹਨਾਂ ਦੀਆਂ। ਮਤਲਬ ਹਰ ਪਾਸੇ ਸਰਕਾਰ ਨੇ ਆਮ ਨਾਗਰਿਕਾਂ ਨੂੰ ਛੱਡ ਦਿੱਤਾ ਇਹਨਾਂ ਦੇ ਉੱਪਰ, ਮੈਨੇਜਮੈਂਟਾਂ ਤੇ, ਵੀ ਠੀਕ ਹੈ ਯਾਰ ਲੜੀ ਜਾਓ ਮਰੀ ਜਾਓ, ਸਾਨੂੰ ਕੀ ਲੈਣਾ ਦੇਣਾ ਉਹਦੇ ਤੋਂ। ਇਸ ਕਰਕੇ ਹਾਇਰ ਐਜੂਕੇਸ਼ਨ ਦੇ ਵਿੱਚ ਜੋ ਇੱਕ ਵੱਡੀ ਉਮੀਦ ਬੰਨੀ ਸੀਗੀ, ਕਿਉਂਕਿ ਇਹ ਸਰਕਾਰ ਤੁਹਾਨੂੰ ਪਤਾ ਦੋ ਮੁੱਦਿਆਂ ਤੇ ਆਈ ਸੀ, ਸਿੱਖਿਆ ਔਰ ਸਿੱਖਿਆ, ਸਿੱਖਿਆ ਔਰ ਸਿਹਤ।
ਸਿਹਤ ਤੇ ਸਿੱਖਿਆ। ਮਤਲਬ ਤੁਹਾਡੇ ਕਹਿਣ ਦਾ ਮਤਲਬ ਵੀ ਹਾਇਰ ਐਜੂਕੇਸ਼ਨ ਦੇ ਵਿੱਚ ਸਿੱਖਿਆ ਕ੍ਰਾਂਤੀ ਹਲੇ ਆਈ ਨਹੀਂ?
ਮੈਨੂੰ ਤਾਂ ਜੀ ਬਿਲਕੁਲ ਨਹੀਂ ਲੱਗਦੀ, ਮੈਂ ਤਾਂ 1% ਵੀ ਨਹੀਂ ਕਹੂੰਗਾ।
ਹੂੰ
ਹਾਇਰ ਐਜੂਕੇਸ਼ਨ ਤਾਂ ਬਿਲਕੁਲ ਨਹੀਂ ਮੈਨੂੰ ਇਜਾਜ਼ਤ।
ਹੂੰ
ਸਕੂਲ ਐਜੂਕੇਸ਼ਨ 'ਚ ਅਸੀਂ ਦੇਖ ਲਿਆ, ਮਤਲਬ ਅਣਗਿਣਤ ਇੰਟਰਵਿਊ ਸੁਣੀਆਂ ਟੀਚਰ ਜਥੇਬੰਦੀਆਂ ਦੀਆਂ, ਉਹਨਾਂ ਦੇ ਨੇਤਾਵਾਂ ਦੀਆਂ, ਕਿਉਂਕਿ ਦੇਖੋ ਅਸੀਂ ਤਾਂ ਵਿਚਰਦੇ ਨਹੀਂ ਆ ਸਕੂਲਾਂ ਦੇ ਵਿੱਚ, ਉਹ ਵਿਚਰਦੇ ਨੇ, ਉਹਨਾਂ ਨੇ ਦੱਸਿਆ ਸਾਨੂੰ ਵੀ ਆਹ ਕੁਝ ਹੋ ਰਿਹਾ।
ਹੂੰ ਹੂੰ ਹੂੰ
ਲੇਕਿਨ ਹਾਇਰ ਐਜੂਕੇਸ਼ਨ 'ਚ ਅਸੀਂ ਵਿਚਰਦੇ ਹਾਂ, ਅਸੀਂ ਦੱਸ ਸਕਦੇ ਹਾਂ ਵੀ ਹਾਇਰ ਐਜੂਕੇਸ਼ਨ ਦੇ ਵਿੱਚ 1% ਵੀ, 1% ਸਰਕਾਰ ਇਹ ਕਹਿ ਦੇਵੇ ਕਿ ਅਸੀਂ ਆਹ ਕੰਮ ਕੀਤਾ ਹਾਇਰ ਐਜੂਕੇਸ਼ਨ ਦੇ ਖੇਤਰ ਦੇ ਵਿੱਚ।
ਕੋਈ ਨਵਾਂ ਕਾਲਜ ਖੁੱਲ੍ਹਿਆ?
ਕੋਈ ਕਾਲਜ ਨਹੀਂ ਜੀ, ਕੁਝ ਵੀ ਨਹੀਂ ਖੁੱਲਿਆ, ਪੁਰਾਣੇ ਹੀ ਚਲਾ ਲੈਣ, ਬੰਦ ਹੋਣ ਦੇ ਕਗਾਰ ਤੇ ਆਏ ਆ।
ਹੂੰ
ਗੁਰੂ ਨਾਨਕ ਦੇਵ ਯੂਨੀਵਰਸਿਟੀ ਇਹਨਾਂ ਦੀ ਆਪਣੀ ਯੂਨੀਵਰਸਿਟੀ ਹੈ, 100% ਗ੍ਰਾਂਟ ਲੈ ਰਹੀ ਹੈ, 100% ਸਰਕਾਰ ਨੂੰ ਗ੍ਰਾਂਟ ਦੇ ਰਹੀ ਹੈ, ਜਿੱਦਾਂ ਪੰਜਾਬੀ ਯੂਨੀਵਰਸਿਟੀ ਪਟਿਆਲੇ ਨੂੰ ਦੇ ਰਹੀ ਹੈ।
ਹੂੰ ਠੀਕ ਹੈ।
ਅਸੀਂ ਉਹਨਾਂ ਦੇ ਵਾਈਸ ਚਾਂਸਲਰ ਡਾਕਟਰ ਕਰਮਜੀਤ ਸਿੰਘ ਬਣੇ ਨੇ ਨਵੇਂ, ਉਹਨਾਂ ਨੂੰ ਮਿਲ ਕੇ ਆਏ। ਅਸੀਂ ਕਿਹਾ ਡਾਕਟਰ ਸਾਹਿਬ, ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਇੱਕ ਵੀ ਕਾਲਜ ਦੇ ਵਿੱਚ ਸੱਤਵਾਂ ਪੇ ਸਕੇਲ ਹਜੇ ਤੱਕ ਅਨਏਡਡ ਟੀਚਰਸ ਨੂੰ ਨਹੀਂ ਮਿਲਿਆ, ਤੁਸੀਂ ਇੱਕ ਚਿੱਠੀ ਕੱਢੋਗੇ ਮੈਨੇਜਮੈਂਟਾਂ?
ਹੂੰ
ਹਾਂਜੀ ਬਸ ਕੱਢ ਦੇਣੀ ਜੀ। 1 ਘੰਟਾ ਮੀਟਿੰਗ ਹੋਈ ਸਾਡੀ ਵਾਈਸ ਚਾਂਸਲਰ ਸਾਹਿਬ ਨਾਲ, ਬਸ ਕੱਢ ਦੇਣੀ ਜੀ, ਕਰ ਦੇਣਾ ਜੀ, ਫਲਾਂ ਜੀ।
ਹੂੰ
ਅੱਜ ਮੀਟਿੰਗ ਨੂੰ ਅੱਜ 70 ਦਿਨ ਹੋ ਗਏ ਆ। ਅਖਬਾਰਾਂ 'ਚ ਵੀ ਦਿੱਤਾ ਸੀ ਵੀ ਉਹ ਵੀਸੀ ਫਲॉਪ ਹੋ ਗਿਆ ਪੂਰੀ ਤਰ੍ਹਾਂ ਦੇ ਨਾਲ, ਨਵਾਂ ਵੀਸੀ ਬਣਿਆ, ਨਹੀਂ ਤਾਂ ਨਵੇਂ ਬੰਦੇ 'ਚ ਜੋਸ਼ ਹੁੰਦਾ ਵੀ ਮੈਂ ਆ ਕੇ ਕੁਝ ਕਰਨਾ।
ਇੱਕ ਚਿੱਠੀ ਨਹੀਂ ਕੱਢ ਸਕਿਆ। ਇਹਦੇ ਨਾਲੋਂ ਤਾਂ ਸਾਨੂੰ ਲੱਗਿਆ ਪੰਜਾਬ ਯੂਨੀਵਰਸਿਟੀ ਨੇ ਇੱਕ ਚਿੱਠੀ ਕੱਢ ਦਿੱਤੀ ਕਿ ਹਾਂਜੀ ਵੀ ਤੁਸੀਂ ਟੀਚਰਾਂ ਨੂੰ ਦਿਓ, ਨਹੀਂ ਤਾਂ ਫਿਰ ਅਸੀਂ ਤੁਹਾਡੇ ਤੇ ਐਕਸ਼ਨ ਲਵਾਂਗੇ। ਲੇਕਿਨ ਜਿਹੜੀ ਸਰਕਾਰ ਦੀ ਆਪਣੀ ਯੂਨੀਵਰਸਿਟੀ ਹੈ, ਜਿਹੜੀ ਕਿ 100% ਸਰਕਾਰ ਤੋਂ ਫੰਡਿੰਗ ਹੈ ਜਿਹਦੀ, ਉਹਦਾ ਵੀਸੀ ਇੱਕ ਚਿੱਠੀ ਕੱਢਣ ਤੋਂ ਡਰੀ ਬੈਠਾ। ਕੀ ਉਹ ਇਹਨਾਂ ਮੈਨੇਜਮੈਂਟਾਂ ਤੋਂ ਡਰਦਾ? ਕੀ ਚੱਕਰ ਕੀ ਹੈ? ਜਾਂ ਉਹਨੂੰ ਵੀਸੀ ਨੂੰ ਹੁਕਮ ਨੇ ਵੀ ਨਹੀਂ ਵੀ ਤੂੰ ਚਿੱਠੀ ਨਹੀਂ ਕੱਢਣੀ? ਕੁਛ ਤਾਂ ਹੈ ਨਾ। ਇਹ ਸਾਡੀ ਸਮਝ ਤੋਂ ਬਾਹਰ ਹੈ। ਇਹ ਤਾਂ ਹੁਣ ਜਾਂ ਤਾਂ ਬਿਊਰੋਕ੍ਰੇਸੀ ਦੱਸ ਸਕਦੀ ਹੈ ਜਾਂ ਫਿਰ ਜਿਹੜੀ ਉੱਪਰ ਮਿਨਿਸਟਰੀ ਬੈਠੀ ਹੈ ਉਹ ਦੱਸ ਸਕਦੀ ਹੈ। ਸਾਡੀ ਸਮਝ 'ਚ ਇਹ ਨਹੀਂ ਆ ਰਿਹਾ। ਅਸੀਂ ਤਾਂ ਸਿਰਫ ਇੱਕ ਜਥੇਬੰਦਕ ਤੌਰ ਤੇ ਅਸੀਂ ਤਾਂ ਚੀਫ ਮਿਨਿਸਟਰ ਨੂੰ ਹੀ ਲਿਖ ਸਕਦੇ ਹਾਂ ਔਰ ਸਾਡੀ ਆਖਰੀ ਉਮੀਦ ਪੰਜਾਬ ਦੇ ਮੁੱਖ ਮੰਤਰੀ ਤੱਕ ਹੀ ਹੈ।
ਜੀ, ਬਹੁਤ ਬਹੁਤ ਧੰਨਵਾਦ professor.
Thank you very much. ਬਹੁਤ।
ਤਾਂ ਗੱਲਬਾਤ ਕੀਤੀ ਪ੍ਰੋਫੈਸਰ ਘਈ ਦੇ ਨਾਲ, ਉਹਨਾਂ ਨੇ ਚੈਲੰਜ ਇੱਥੋਂ ਤੱਕ ਕਰ ਦਿੱਤਾ ਕਿ ਹਾਇਰ ਐਜੂਕੇਸ਼ਨ ਦੇ ਵਿੱਚ 1% ਵੀ ਸਿੱਖਿਆ ਕ੍ਰਾਂਤੀ ਆ ਗਈ ਹੋਵੇ ਤਾਂ ਮੈਂ ਆ ਬੈਠਾ। ਤਾਂ ਨਾਲ ਹੀ ਉਹਨਾਂ ਨੇ ਇਹ ਸਵਾਲ ਵੀ ਉਠਾਇਆ ਕਿ ਜਿਹੜੇ ਅਯੋਗ ਲੋਕ ਨੇ ਉਹਨਾਂ ਨੂੰ ਕਾਲਜਾਂ ਦੇ ਪ੍ਰਿੰਸੀਪਲ ਲਗਾਇਆ ਗਿਆ। ਅਸੀਂ ਨਹੀਂ ਕਹਿ ਰਹੇ, ਸਰਕਾਰ ਦੀ ਰਿਪੋਰਟ ਕਹਿ ਰਹੀ ਹੈ। ਜਿਹੜੀ ਉਹ ਰਿਪੋਰਟ ਆ ਉਹੀ ਸਰਕਾਰ ਲਾਗੂ ਨਹੀਂ ਕਰ ਰਹੀ, ਆਪਣੀ ਖੁਦ ਦੀ ਰਿਪੋਰਟ ਸਰਕਾਰ ਲਾਗੂ ਨਹੀਂ ਕਰ ਰਹੀ, ਜਿਸ ਦੇ ਕਰਕੇ ਸਰਕਾਰ ਦਾ ਲੋਕਾਂ ਦਾ ਕਰੋੜਾਂ ਰੁਪਇਆ ਬੇਮਤਲਬ ਉਹਨਾਂ ਲੋਕਾਂ ਨੂੰ ਜਾ ਰਿਹਾ। ਫਿਰ ਉਹਨਾਂ ਨੇ ਸਵਾਲ ਇਹ ਵੀ ਉਠਾਇਆ ਕਿ ਇੱਕ ਬੰਦਾ ਜਿਹਦੇ ਉੱਤੇ ਭ੍ਰਿਸ਼ਟਾਚਾਰ ਦੇ ਦੋਸ਼ਾਂ ਦੀ ਜਾਂਚ ਚੱਲ ਰਹੀ ਹੋਵੇ ਤੇ ਉਹ ਜਾਂਚ ਵੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਖੁਦ ਕਰਵਾ ਰਹੇ ਹੋਣ, ਉਹ ਬੰਦੇ ਨੂੰ ਦੋ ਕਾਲਜਾਂ ਦਾ ਚਾਰਜ ਦੇ ਦਿੱਤਾ ਗਿਆ ਹੋਵੇ ਬਤੌਰ ਪ੍ਰਿੰਸੀਪਲ, ਤਾਂ ਇਹ ਕਿਹੜੇ ਪਾਸੇ ਦੀ ਗੱਲ ਹੈ, ਇਹ ਕਿਹੜੇ ਕਾਨੂੰਨ ਦੀ ਗੱਲ ਹੈ? ਤਾਂ ਉਹ ਕਹਿੰਦੇ ਸਮਝ ਨਹੀਂ ਆ ਰਿਹਾ ਕਿ ਸਿੱਖਿਆ ਕ੍ਰਾਂਤੀ ਲਾਗੂ ਕਿੱਥੇ ਹੋ ਰਹੀ ਹੈ, ਸਿੱਖਿਆ ਕ੍ਰਾਂਤੀ ਦਾ ਮਤਲਬ ਕੀ ਹੈ। ਸਕੂਲਾਂ ਦੀ ਸਿੱਖਿਆ ਕ੍ਰਾਂਤੀ ਉਹਨਾਂ ਨੇ ਕਿਹਾ ਕਿ ਤੁਸੀਂ ਸਾਰਿਆਂ ਨੇ ਸੋਸ਼ਲ ਮੀਡੀਆ ਜਾਂ ਮੀਡੀਆ ਰਾਹੀਂ ਦੇਖ ਲਈ ਹੈ, ਹਾਇਰ ਐਜੂਕੇਸ਼ਨ ਦੀ ਕ੍ਰਾਂਤੀ ਅਸੀਂ ਦੇਖ ਰਹੇ ਹਾਂ। ਸੋ ਕ੍ਰਾਂਤੀ ਜਿਹੜੀ ਹੈ ਉਹ ਪਤਾ ਨਹੀਂ ਕਿੱਥੇ ਆਈ ਹੈ। ਇਹੀ ਸਵਾਲ ਪ੍ਰੋਫੈਸਰ ਘਈ ਨੇ ਕੀਤੇ ਹੈ। ਉਮੀਦ ਹੈ ਇਸ ਇੰਟਰਵਿਊ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਿਹੜੇ ਉਹ ਭ੍ਰਿਸ਼ਟਾਚਾਰੀ ਲੋਕ ਨੇ, ਜਿਹੜੀਆਂ ਉਹ ਅਯੋਗ ਜਿਹੜੀਆਂ ਪੋਸਟਿੰਗਾਂ ਕੀਤੀਆਂ ਗਈਆਂ ਨੇ, ਉਹ 'ਤੇ ਕੋਈ ਕਾਰਵਾਈ ਕਰਨਗੇ ਤੇ ਲੋਕਾਂ ਨੂੰ ਜਾਂ ਜਿਹੜੇ ਲੋਕ ਯੋਗ ਨੇ ਉਹਨਾਂ ਨੂੰ ਉਹਨਾਂ ਦਾ ਬਣਦਾ ਮਾਣ ਸਤਿਕਾਰ ਮਿਲ ਸਕੇ।